ਦੁਨੀਆ ਦੇ ਕੋਨੇ-ਕੋਨੇ ਵਿੱਚ ਵਸਦੇ ਖੇਡ ਪ੍ਰੇਮੀਆਂ ਨੂੰ, ਪੰਜਾਬੀਆਂ ਨੂੰ ਮੇਰੇ ਵੱਲੋਂ ਜਾਣੀ Dharma Haryau ਦੇ ਵੱਲੋਂ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਮੇਰੇ ਨਾਲ ਨੇ ਖੇਡ ਕਬੱਡੀ ਦੇ ਮਹਾਨ ਰੇਡਰ ਸਰਦਾਰ ਟਹਿਲ ਸਿੰਘ ਜੀ, ਜਿਨ੍ਹਾਂ ਨੂੰ ਗਰਾਊਂਡਾਂ ਦੇ ਵਿੱਚ ਟਹਿਲ ਸਿੰਘ ਦੇ ਨਾਂ ਤੇ ਨਹੀਂ, Baja Ghumiara ਦੇ ਨਾਂ ਤੇ ਜਾਣਿਆ ਜਾਂਦਾ ਸੀ, ਜਿਨ੍ਹਾਂ ਦਾ ਪਿੰਡ ਹੈ ਜਿਹੜਾ ਘੁਮਿਆਰਾ ਤੇ ਜ਼ਿਲ੍ਹਾ ਫਰੀਦਕੋਟ ਆ। ਆਓ ਫਿਰ ਅੱਜ ਆਪਾਂ Baja Ghumiara ਜੀ ਦੇ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਸਾਡੇ ਚੈਨਲ ਦੇ ਵੱਲੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਭਾਜੀ ਤੁਹਾਡਾ ਬਹੁਤ ਬਹੁਤ ਚੈਨਲ ਵੇਖਦੇ ਨੂੰ ਭਾਜੀ ਸਤਿ ਸ੍ਰੀ ਅਕਾਲ।
ਸੋ ਭਾਜੀ, ਸਭ ਤੋਂ ਪਹਿਲਾਂ ਤੁਸੀਂ ਆਪਣੇ ਜਨਮ ਬਾਰੇ ਦੱਸੋ ਜੀ।
ਜਨਮ ਮੇਰਾ ਭਾਜੀ ਨੱਬੇ ਦਾ ਹੋਇਆ, ਸਰਦਾਰ ਅੱਛਾ ਸਿੰਘ ਦੇ ਘਰ, ਮਾਤਾ ਜੋਗਿੰਦਰ ਕੌਰ ਦੇ ਕੁੱਖੋਂ।
ਜੀ ਜੀ ਤੇ ਬਾਜਾ ਭਾਜੀ, ਤੁਸੀਂ ਕਬੱਡੀ ਕਦੋਂ ਸ਼ੁਰੂ ਕੀਤੀ ਸੀ ਤੇ ਕਿਹਨੂੰ ਵੇਖ ਕੇ ਕਬੱਡੀ ਖੇਡਣੀ ਸ਼ੁਰੂ ਕੀਤੀ ਸੀ?
ਭਾਜੀ ਸਾਡੇ ਨਾ ਪਰਿਵਾਰ 'ਚ ਹੀ ਕਬੱਡੀ ਸੀ, ਕਿਉਂਕਿ ਮੇਰਾ ਦਾਦਾ ਜੀ ਖੇਡਦੇ ਸੀ ਸਰਦਾਰ ਸ਼ਾਮ ਸਿੰਘ ਜੀ, ਮੇਰੇ ਚਾਚਾ ਜੀ ਖੇਡਦੇ ਹੁੰਦੇ ਸਰਦਾਰ ਨਛੱਤਰ ਸਿੰਘ ਜੀ, ਮੇਰੇ ਡੈਡੀ ਜੀ ਖੇਡਦੇ ਹੁੰਦੇ ਸੀ ਸਰਦਾਰ ਅੱਛਾ ਸਿੰਘ ਜੀ।
ਹੂੰ ਜੀ। ਜੀ। ਜੀ।
ਸਾਡੇ ਘਰ 'ਚ ਹੀ ਕਬੱਡੀ ਸੀਗੀ।
ਜੀ।
ਹਾਂਜੀ।
ਤੇ ਫਿਰ ਕਦੋਂ ਸ਼ੁਰੂ ਕੀਤੀ ਤੁਸੀਂ ਮਤਲਬ?
ਇਹਨਾਂ ਨੂੰ ਵੇਖ ਕੇ ਕੀਤੀ ਸ਼ੁਰੂ ਬਾਈ ਜੀ, ਇਹਨਾਂ ਨੂੰ ਵੇਖ ਕੇ ਕੀਤੀ ਘਰੋਂ ਹੀ ਕਬੱਡੀ ਥੋੜ੍ਹੀ ਥੋੜ੍ਹੀ ਹਿਲਦੀ ਹੁਲਦੀ।
ਹੂੰ ਜੀ।
ਬਚਨ ਬੀਲ ਦਾ ਸਕੂਲ ਲੱਗ ਗਏ, ਸਕੂਲ 'ਚੋਂ ਖੇਡਦੇ ਖੇਡਦੇ ਭਾਜੀ ਘਰੇ ਵੇਖਦੇ ਵੇਖਦੇ ਤਾਂ ਚੜ੍ਹ ਗਏ ਵੀ ਪੜ੍ਹਾਈ ਤਾਂ ਨਹੀਂ ਆਈ ਅਤੇ ਕਬੱਡੀ ਖੇਡ ਲਈਏ।
ਹੂੰ ਹੂੰ ਜੀ।
ਹਾਂਜੀ।
ਤੇ ਫਿਰ ਸਕੂਲ 'ਚ ਕਿੰਨਾ ਟਾਈਮ ਗਏ?
ਸਕੂਲ 'ਚ ਤਾਂ ਭਾਜੀ ਸਾਲ ਕੁ ਗਏ ਹੋਵਾਂਗੇ।
ਜੀ, ਮਤਲਬ ਕਿ ਸਕੂਲ 'ਚ ਮਨ ਨਹੀਂ ਲੱਗਿਆ, ਕਬੱਡੀ ਵਾਲੇ ਪਾਸੇ ਆ ਗਏ।
ਹਾਂਜੀ। ਨਹੀਂ, ਕਬੱਡੀ ਵਾਲੇ ਪਾਸੇ ਮਾਣੇ।
ਜੀ।
ਹਾਂਜੀ।
ਤੇ ਇਹ ਕਿਹੜੇ ਕਿਹੜੇ ਵਜਨ ਤੋਂ ਖੇਡੇ ਤੁਸੀਂ ਕਬੱਡੀ?
ਸਤਵੰਜਾ ਬਾਹਠ ਤੋਂ ਭਾਜੀ।
ਜੀ।
ਹਾਂਜੀ।
ਜੀ। ਤੇ ਓਪਨ ਦੇ ਵਿੱਚ ਐਂਟਰੀ ਕਦੋਂ ਹੋਈ ਤੇ ਕਿਹੜੀਆਂ ਕਿਹੜੀਆਂ ਟੀਮਾਂ ਵੱਲੋਂ ਖੇਡੇ ਤੁਸੀਂ?
ਹਾਂ। ਐਂਟਰੀ ਭਾਜੀ ਕੁਛ ਤਾਂ ਮੈਂ ਪਿੰਡ ਵੀ ਖੇਡਿਆ ਪਹਿਲਾਂ ਤਾਂ ਜੀ, ਸਾਡੇ ਪਿੰਡ ਦੀ ਟੀਮ ਵਧੀਆ ਸੀ ਭਾਜੀ।
ਹੂੰ ਜੀ।
ਹਾਂ, ਪਿੰਡ 'ਚ ਬਾਹਰ ਤੋਂ ਓਪਨ 'ਚ ਵੜ ਕੇ ਪਿੰਡ ਪਿੰਡ ਦੇ ਮੈਚ ਲਾਉਣ ਲੱਗ ਗਏ।
ਹੂੰ
ਫਿਰ ਜਿਵੇਂ ਜਿਵੇਂ ਭਾਜੀ ਤਕੜੇ ਹੋਏ, ਕੋਈ ਕੋਈ ਟੀਮ ਖਿੱਚਣ ਲੱਗ ਗਈ, ਕੋਈ ਕੋਈ ਟੀਮ ਖਿੱਚਣ ਲੱਗ ਗਈ।
ਤੇ ਪਿੰਡ ਦੇ ਕਿਹੜੇ ਖਿਡਾਰੀ ਸੀ?
ਪਿੰਡ ਦੇ ਸੁਖਵਿੰਦਰ ਸਿੰਘ ਮੋਠਾ ਜੀ ਅਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਜੱਗਾ ਸਿੰਘ ਜੀ ਅਤੇ ਸਰਦਾਰ ਸਰਜੀਤ ਸਿੰਘ ਕੈਪਟਨ।
ਹੂੰ ਹੂੰ ਜੀ।
ਹਾਂ, ਅਤੇ ਲਖਵੀਰ ਸਿੰਘ, ਸੁੱਖਾ ਸਿੰਘ, ਇਹ ਦੋਵੇਂ ਭਰਾ ਸੀ ਮੇਰੇ, ਜਾਫੀ ਹੁੰਦੇ ਸੀ ਅਤੇ ਗੋਰਾ ਗੋਲੇ ਵਾਲੀ ਹੁੰਦਾ ਸੀ ਸਾਡੇ।
ਜੀ। ਜੀ। ਤੇ ਉਸ ਤੋਂ ਬਾਅਦ ਕਿਹੜੀਆਂ ਟੀਮਾਂ ਵੱਲੋਂ ਖੇਡੇ ਤੁਸੀਂ?
ਉਦੋਂ ਬਾਅਦ ਲੰਡਿਆਂ ਨੂੰ ਖੇਡੇ।
ਹੂੰ
ਉਦੋਂ ਲੰਡਿਆਂ ਵਾਲੇ ਤਾਰ ਹੋਣੀ ਹੁੰਦੇ ਸੀ।
ਜੀ।
ਮੈਂ ਇਹਨਾਂ ਨਾਲ ਮੈਚ ਭਾਜੀ ਲਾਉਂਦਾ ਹੁੰਦਾ ਸੀ ਲੰਡਿਆਂ ਨਾਲ ਪਿੰਡ ਵਾਰ ਦੇ।
ਹੂੰ ਹੂੰ
ਇਹ ਮੈਨੂੰ ਆਂਹਦੇ ਯਾਰ ਤੇਰੇ ਡੀ ਪੀ ਨਾਲ ਮੈਚ ਖਿਡਾ ਦੇਈਏ, ਡੀ ਪੀ ਐਲ ਨੂੰ ਖਿਡਾ ਦੇਈਏ।
ਹੂੰ ਹੂੰ
ਮੈਂ ਕਿਹਾ ਚੱਲ ਖਿਡਾ ਦਿਓ ਯਾਰ, ਕੋਈ ਨਹੀਂ। ਇਹਨਾਂ ਨੇ ਮੇਰੀ ਡੀਪ ਸਾਹਿਬ ਨਾਲ ਗੱਲ ਕਰ ਲਈ।
ਹੂੰ
ਇੱਧਰੋਂ ਮੈਂ ਲੜ ਕੇ ਗਿਆ ਤੇ ਡੀਪ ਸਾਹਿਬ ਨਾਲ ਗੱਲ ਕਰ ਲਈ ਅਤੇ ਡੀਪ ਸਾਹਿਬ ਨੇ ਤਾਂ ਮੈਨੂੰ ਵੇਖਿਆ ਵੀ ਚੰਗਾ ਪਲੇਅਰ ਆ, ਵਧੀਆ ਸੋਹਣਾ ਤੋਂ ਲਿਆਉਣ ਵਾਲਾ, ਇਹਨੂੰ ਪਹਿਲਾਂ ਹੀ ਕਹਿੰਦੇ ਸੀ।
ਹੂੰ ਹੂੰ
ਇਹ ਉਹ ਮੈਨੂੰ ਲੈ ਗਏ ਭਾਜੀ, ਲੈ ਗਏ ਅਤੇ ਮੈਂ ਤਿੰਨ ਚਾਰ ਸਾਲ ਚੰਗਾ ਖੇਡਿਆ, ਵਧੀਆ ਖੇਡਿਆ, ਟੌਪ 'ਚ ਖੇਡਿਆ ਮੈਂ, ਸਿਰੇ ਦਾ ਜਮਾਂ ਸਿਰੇ ਦਾ ਖੇਡਿਆ।
ਹੂੰ ਜੀ।
ਮੇਰੇ ਅਚਾਨਕ ਭਾਜੀ ਸੱਟ ਲੱਗ ਗਈ, ਗੋਡੇ 'ਤੇ ਸੱਟ ਲੱਗ ਗਈ ਮੇਰੇ।
ਜੀ। ਹੂੰ
ਮੈਂ ਨਹੀਂ ਗਿਆ ਮੈਥੋਂ, ਨਹੀਂ ਖੇਡਿਆ ਗਿਆ।
ਜੀ।
ਅਤੇ ਮੈਨੂੰ ਕੋਚ ਸਾਹਿਬ ਨੇ ਤੂੰ ਪੈਸੇ ਲੈ ਜਾ ਅਤੇ ਆਪਰੇਸ਼ਨ ਕਰਾ ਲਾ।
ਹੂੰ।
ਮੈਂ ਦਸ ਕੁ ਹਜ਼ਾਰ ਰੁਪਈਆ ਲੈ ਆਉਂਦਾ ਕੋਚ ਸਾਹਿਬ, ਦਸ ਕੁ ਹਜ਼ਾਰ ਰੁਪਈਆ ਲੈ ਆਉਂਦਾ ਅਤੇ ਮੈਂ ਉਹ ਮੈਥੋਂ ਵੀ ਘਰੇ ਮੇਰੀ ਗਰੀਬੀ ਕਰਕੇ ਜਾਂ ਮਜਬੂਰੀ ਕਰਕੇ ਮੈਥੋਂ ਘਰੇ ਲੱਗ ਗਿਆ।
ਜੀ। ਹੂੰ।
ਲੱਗ ਗਿਆ, ਕੋਈ ਹੁੰਦੇ ਹੀ ਆ ਪਲੇਅਰ ਵਿੱਚ ਭਾਜੀ।
ਹੂੰ।
ਉਹਨਾਂ ਨੇ ਕੋਚ ਸਾਹਿਬ ਨੂੰ ਸ਼ਿਕਾਇਤ ਕਰਤੀ।
ਜੀ।
ਕੋਚ ਸਾਹਿਬ ਵੀ ਉਹ ਤਾਂ ਐਂ ਕਰਕੇ ਗੱਡੀ ਲੈ ਆਇਆ ਅਤੇ ਪੈਸੇ ਖਾ ਗਿਆ।
ਹੂੰ।
ਕੋਚ ਸਾਹਿਬ ਕੋ ਬਾਈ ਭਾਜੀ ਹੋ ਗੱਲ, ਕੋਚ ਸਾਹਿਬ ਨੇ ਮੈਨੂੰ ਕੋਈ ਨਾ ਕੀਤਾ। ਸੋਨੀ ਕੋਟ ਕੋਟ ਦਾ ਮੁੰਡਾ ਮੇਰੇ ਨਾਲ ਖੇਡਦਾ ਸੀ, ਉਹਦਾ ਯਾਰ ਮੈਨੂੰ ਕੋਚ ਸਾਹਿਬ ਨੇ ਤੈਨੂੰ ਸੱਦਿਆ, ਮੈਂ ਜਾ ਵੜਾ।
ਹੂੰ।
ਮੈਂ ਨਹੀਂ ਯਾਰ ਕੋਚ ਸਾਹਿਬ ਮੇਰੇ ਨਾਲ ਨਹੀਂ, ਕੋਚ ਸਾਹਿਬ ਨੂੰ ਮੈਂ ਲੜੂਗਾ ਮੇਰੇ ਨਾਲ ਵੀ ਕੋਚ ਸਾਹਿਬ ਕੋਲ ਸਾਰੀਆਂ ਗੱਲਾਂ ਦੱਸਤੀਆਂ ਉਹਨੇ ਵੀ ਲੜੂਗਾ ਯਾਰ, ਉਹਨਾਂ ਨਹੀਂ ਲੜਦਾ ਯਾਰ।
ਹੂੰ। ਹੂੰ। ਹੂੰ।
ਮੈਂ ਭਾਜੀ ਇੱਥੋਂ ਬਿਸਤਰੇ ਲੱਦ ਲਏ ਗੱਡੀ 'ਚ। ਮੈਂ ਜਦੋਂ ਪੱਤੋ ਦਾ ਮੋੜ ਮੁੜਿਆ ਤੇ ਸੋਨੀ ਨੂੰ ਫੋਨ ਲਾ ਲਿਆ ਕੋਚ ਸਾਹਿਬ ਨੇ, ਉਹਦੇ ਮੋੜ ਦੇ ਭਾਜੀ ਨੂੰ।
ਹੂੰ। ਹੂੰ।
ਮੈਂ ਉੱਥੋਂ ਮੁੜਿਆ ਭਾਜੀ।
ਜੀ।
ਮੈਂ ਉੱਥੋਂ ਮੁੜ ਕੇ ਤੇ ਮੈਂ ਮੁੜ ਕੇ ਫਿਰ ਮੈਂ ਭਾਜੀ ਕੱਲ੍ਹ ਜਾਣਾ ਜੀ, ਜਦੋਂ ਰੱਬ ਰੁੱਸ ਜਾਵੇ ਤੁਹਾਨੂੰ ਪਹਿਲਾਂ।
ਹੂੰ। ਹਾਂਜੀ।
ਮੁੜ ਕੇ ਮੈਂ ਭਾਜੀ ਮੇਰਾ ਜੀਅ ਨਹੀਂ ਕੀਤਾ ਖੇਡਣ ਨੂੰ।
ਜੀ। ਜੀ।
ਮੁੜ ਕੇ ਮੈਂ ਪਿਆ ਰਿਹਾ ਘਰੇ ਭਾਜੀ ਇੱਥੇ।
ਹੂੰ।
ਮੈਨੂੰ ਕੋਈ ਨਹੀਂ ਵੀ ਕੋਈ ਮੈਨੂੰ ਉਠਾਉਂਦਾ ਨਹੀਂ ਸੀ, ਕੋਈ ਮੈਨੂੰ ਪਾਲਦਾ ਨਹੀਂ, ਕੋਈ ਮੈਨੂੰ ਵੇਖਦਾ ਨਹੀਂ ਸੀ, ਕੋਈ ਮੈਨੂੰ ਝਾਕਦਾ ਨਾ, ਕੋਈ ਪਲੇਅਰ ਹੀ ਆਇਆ ਭਾਜੀ ਮੇਰੇ ਕੋਲ।
ਜੀ। ਜੀ।
ਜਿਹੜੇ ਕਹਿੰਦੇ ਸੀਗੇ, ਡੀਪ ਸਾਹਿਬ ਕਹਿੰਦੇ ਸੀ ਵੀ ਬਾਜਾ ਜਿੱਥੇ ਖੇਡੂ ਤਾਂ ਯਾਰ ਆਪਾਂ ਕੱਪ ਜਿੱਤਾਂਗੇ, ਅਤੇ ਉਹ ਵੀ ਨਹੀਂ, ਕੋਈ ਵੀ ਨਹੀਂ ਆਇਆ ਮੇਰੇ ਨਾਲ ਦਾ ਪਲੇਅਰ ਵੀ ਨਹੀਂ ਕੋਈ ਆਇਆ ਭਾਜੀ।
ਹੂੰ। ਜੀ। ਮਤਲਬ ਗੋਡੇ ਦੀ ਸੱਟ ਕਰਕੇ ਤੁਸੀਂ ਘਰੇ ਪਏ ਰਹੇ?
ਹਾਂ, ਘਰੇ ਪਏ ਰਹੇ ਮੈਂ ਭਾਜੀ।
ਜੀ।
ਹਾਂ, ਫਿਰ ਭਾਜੀ ਕੀ ਹੋਇਆ ਤੇ ਮੇਰਾ ਮੁੰਡੇ ਫਰੀਦਕੋਟ ਦੇ ਸੀਗੇ।
ਹੂੰ।
ਜਦੋਂ ਆਪਾਂ ਤੀਜੀ ਫਰੇਸ ਦੀ ਗੱਲ ਕਰੀਏ ਭਾਜੀ, ਇਹਨਾਂ ਨੇ ਮੈਨੂੰ ਆ ਕੇ ਉਠਾਇਆ।
ਜੀ। ਹੂੰ।
ਮੈਨੂੰ ਆਂਹਦੇ ਯਾਰ ਉੱਠ ਯਾਰ। ਮੈਂ ਨਹੀਂ ਯਾਰ ਮੇਰਾ ਜੀਅ ਨਹੀਂ ਕਰਦਾ ਖੇਡਣ ਨੂੰ। ਨਹੀਂ ਆਂਹਦੇ ਯਾਰ ਤੂੰ ਚੱਲ ਯਾਰ।
ਜੀ।
ਅਤੇ ਮੇਰਾ ਮਨ ਬੜਾ ਦੁਖੀ ਭਾਜੀ ਵੀ ਯਾਰ ਐਡਾ ਤਕੜਾ ਪਲੇਅਰ ਹੋ ਕੇ ਮੈਂ ਅਤੇ ਮੇਰੇ ਨਾਲ ਯਾਰ ਆਹ ਕੀ ਹੋਇਆ ਯਾਰ।
ਹੂੰ। ਹੂੰ।
ਮੈਨੂੰ ਪੁੱਛਦੇ ਤਾਂ ਸਹੀ, ਜਾਂ ਮੇਰੇ ਕੋਲ ਬਹਿ ਕੇ ਦਸ ਮਿੰਟ ਗੱਲ ਤਾਂ ਕਰਦੇ ਵੀ ਬਾਜੇ ਕੀ ਗੱਲ ਹੋਈ ਯਾਰ, ਕੀ ਗੱਲ ਤੂੰ ਆਹ ਗੱਲ ਹੋਈ, ਮੈਨੂੰ ਪੁੱਛਦੇ।
ਜੀ। ਹੂੰ। ਹੂੰ।
ਅਤੇ ਮੈਂ ਜਦੋਂ ਜਿਹੜਾ ਬੰਦਾ ਮੇਰਾ ਰੱਬ ਹੀ ਰੁੱਸ ਗਿਆ, ਤਲੀਆਂ ਮੈਂ ਦਿੰਦਾ ਸੀ ਇਹਦੇ ਥੱਲੇ, ਉਹੀ ਰੁੱਸ ਗਿਆ, ਫਿਰ ਮੈਂ ਕਬੱਡੀ ਦਾ ਕੀ ਫਾਇਦਾ।
ਹੂੰ।
ਕਬੱਡੀ ਤਾਂ ਮੇਰੇ ਨਾਲ ਹੀ ਗਈ, ਫਿਰ ਉਹਦੇ ਨਾਲ ਹੀ ਗਈ।
ਜੀ।
ਮੈਂ ਇੱਥੇ ਆ ਕੇ ਭਾਜੀ ਪੈ ਗਿਆ। ਮੈਂ ਕਿਹਾ ਨਹੀਂ ਯਾਰ,
ਜੀ।
ਮੈਂ ਕਿਹਾ ਨਹੀਂ ਯਾਰ ਮੈਂ ਖੇਡਣਾ ਨਹੀਂ, ਮੈਂ ਖੇਡਣਾ ਚਾਹੁੰਦਾ ਹੀ ਨਹੀਂ।
ਹੂੰ। ਜੀ।
ਨਾਲੇ ਭਾਜੀ ਉਦੋਂ ਸਿਰੇ 'ਤੇ ਗੁੱਡੀ ਟੌਪ ਦੀ ਸੀ।
ਜੀ।
ਅਤੇ ਭਾਜੀ ਉੱਥੋਂ ਮੈਂ ਪਿਆ ਅਤੇ ਮਹੀਨਾ ਮੈਂ ਡੂਢ ਮਹੀਨਾ ਭਾਜੀ ਘਰੇ ਪਿਆ ਰਿਹਾ। ਮੈਂ ਵੀ ਜਾਣੀ ਕਿ ਨਹੀਂ ਖੇਡਣਾ ਹੀ ਨਹੀਂ ਯਾਰ ਮੈਂ।
ਹੂੰ।
ਇਹਨਾਂ ਨੇ ਟੀਮ ਬਣਾਈ ਸੀ ਭਾਜੀ ਤੀਜੀ ਫਰੇਸ਼ਨ ਦੀ। ਫਿਰ
ਹੂੰ।
ਤੀਜੀ ਫਰੇਸ਼ਨ ਇਹਨਾਂ ਟੀਮਾਂ ਦੇ ਬਣਾ ਇਹ ਦੌਰ ਯਾਰ, ਮੈਨੂੰ ਹੌਲੀ ਹੌਲੀ ਭਾਜੀ ਤੋਰ ਲਿਆ ਇਹਨਾਂ ਨੇ।
ਜੀ।
ਮੈਂ ਹੌਲੀ ਹੌਲੀ, ਕਿਉਂਕਿ ਮੈਂ ਭੱਜਿਆ ਟੁੱਟਿਆ ਤਾਂ ਪਿਆ ਸੀ ਭਾਈ, ਨਹੀਂ ਪੈਂਦੀਆਂ ਯਾਰ। ਮੈਂ ਹੌਲੀ ਹੌਲੀ ਆਪਦੀ ਮਿਹਨਤ ਲਾ ਕੇ ਅਤੇ ਮੈਂ ਪਹਿਲੀ ਰੇਡ ਪਾਉਣ ਲੱਗ ਗਿਆ ਭਾਜੀ।
ਜੀ।
ਫਿਰ ਇਹ ਸੌ ਮੈਚ ਜਿੱਤਿਆ ਭਾਜੀ।
ਕਿਹੜੇ ਕਲੱਬ ਵੱਲੋਂ ਖੇਡੇ ਤੁਸੀਂ ਜੀ?
ਮੈਂ ਬਾਬਾ ਫਰੀਦ ਕਲੱਬ ਵੱਲੋਂ।
ਜੀ।
ਹਾਂਜੀ, ਫਰੀਦਕੋਟ ਵੱਲੋਂ, ਗੋਰੇ ਦੀ ਕਮਾਂਡ ਹੇਠ, ਗੋਰਾ ਕੋਚ ਸੀਗਾ ਦੋਹੀਂ ਟੀਮ ਦਾ।
ਜੀ। ਜੀ।
ਹਾਂਜੀ, ਗੋਰਾ ਗੋਲੇ ਵਾਲੇ ਕੋਚ ਸੀ।
ਗੋਰਾ ਗੋਲੇ ਵਾਲੇ ਕੋਚ।
ਹਾਂਜੀ।
ਤੇ ਕਿੰਨੇ ਸਾਲ ਖੇਡੇ ਫਿਰ ਤੁਸੀਂ ਉਹਦੇ ਵੱਲੋਂ, ਕਲੱਬ ਵੱਲੋਂ?
ਬਾਬਾ ਫਰੀਦ ਵੱਲੋਂ ਭਾਜੀ ਮੈਂ ਖੇਡਾਂ ਪੰਜ ਪੰਜ ਕੁ ਸਾਲ ਖੇਡਿਆ ਮੈਂ।
ਹੂੰ। ਪੰਜ ਸਾਲ ਖੇਡੇ ਜੀ।
ਹਾਂਜੀ ਭਾਜੀ। ਹਾਂਜੀ।
ਅਤੇ ਜਾਣੀ ਕਿ ਐਨੀ ਟੋਪ ਦੇ ਖੇਡੇ ਭਾਜੀ, ਮਹਾਰਾਜ ਦੀ ਕਿਰਪਾ ਹੀ ਰਹੇਗੀ, ਬਾਬਾ ਫਰੀਦ ਜੀ ਦੀ ਕਿਰਪਾ ਸੀ। ਨਹੀਂ ਉਸ ਕਲੱਬ 'ਚ ਵੀ ਜੱਫਾ ਲੱਗ ਗਿਆ ਅਕੈਡਮੀ ਤੋਂ ਮੈਨੂੰ। ਹਾਂਜੀ ਹਾਂਜੀ, ਜਾਣੀ ਕਿ ਮੈਂ ਅਣਥੱਕ ਪਲੇਅਰ ਸੀਗਾ ਜੀ, ਮੈਂ ਮਿਹਨਤੀ ਪਲੇਅਰ ਸੀ। ਮੈਨੂੰ ਸਾਰੀ ਸਾਰੀ ਦਿਹਾੜੀ ਮੈਂ ਰੇਡਾਂ ਪਾਉਂਦਾ, ਮੈਨੂੰ ਕੋਈ ਥਕਾ ਨਹੀਂ ਸਕਦਾ ਹੈਗਾ ਵੀ ਐਂ ਬਾਜੇ ਨੂੰ ਹੰਭਾ ਕੇ ਸੁੱਟ ਦਿਆਂਗੇ।
ਹੂੰ। ਜੀ।
ਹਾਂਜੀ।
ਅਤੇ ਉਹ ਇਸ ਤੋਂ ਇਲਾਵਾ ਤੁਸੀਂ ਹੋਰ ਕਿਸੇ ਕਲੱਬ ਵੱਲੋਂ ਜਾਂ ਜ਼ਿਲ੍ਹਿਆਂ ਬਾਹਰ ਮੈਚ ਹੁੰਦੇ ਨੇ ਜਿਹੜੇ?
ਜ਼ਿਲ੍ਹੇਵਾਰ ਮੈਚ ਮੈਂ ਚੈਂਪੀਅਨਸ਼ਿਪ ਖੇਡੇ ਫਰੀਦਕੋਟ ਵੱਲੋਂ ਜੀ।
ਜੀ।
ਹਾਂਜੀ, ਪਟ ਹਾਂਜੀ ਜੀ, ਫਰੀਦਕੋਟ ਜ਼ਿਲ੍ਹਾ, ਆਪਦੇ ਜ਼ਿਲ੍ਹੇ ਵੱਲੋਂ ਜੀ।
ਫਰੀਦਕੋਟ ਜ਼ਿਲ੍ਹੇ ਆਪਦੇ ਜ਼ਿਲ੍ਹੇ ਵਿੱਚ ਹੋਏ।
ਹਾਂਜੀ, ਉਹ ਚੈਂਪੀਅਨਸ਼ਿਪ ਦੇ ਮੈਚ ਸਾਡੇ ਆਪਦੇ ਜ਼ਿਲ੍ਹੇ ਵੱਲੋਂ ਸੀ, ਕਿਉਂਕਿ ਮੱਲੀ ਸਾਹਿਬ ਜਾਂਦੇ ਹੁੰਦੇ ਸੀ ਉੱਥੇ ਜੀ।
ਜੀ।
ਅਤੇ ਜਾਣੀ ਕਿ ਕੋਈ ਵੀ ਚੈਂਪੀਅਨਸ਼ਿਪ ਅਸੀਂ ਹਾਰੀ ਨਹੀਂ ਹੋਣੀ।
ਜੀ। ਕਿਹੜੀਆਂ ਕਿਹੜੀਆਂ ਖੇਡੀਆਂ, ਕਿਹੜੇ ਸੰਨ ਦੇ ਵਿੱਚ ਖੇਡੀਆਂ ਤੁਸੀਂ?
ਹਾਂਜੀ। ਅਸੀਂ ਹੁਣ ਸੰਨ ਦਾ ਤਾਂ ਮੈਨੂੰ ਨਹੀਂ ਪਤਾ ਇੰਨਾ ਜੀ, ਅਨਪੜ੍ਹ ਬੰਦਾ ਕਰਕੇ ਜੀ ਨਹੀਂ ਪਤਾ ਹੁਣ ਸੰਨ ਦਾ, ਪਰ ਅਸੀਂ ਜਿੱਥੇ ਜਾ ਵੜਦੇ ਟੀਮ ਸਾਡੀ ਤਗੜੀ ਸੀਗੀ।
ਅਨਪੜ੍ਹ ਹੋਣ ਕਰਕੇ। ਜੀ। ਜੀ।
ਸੁਖਵੀਰ ਹੁੰਦਾ ਸੀ ਰੇਡਰ, ਮੈਂ ਹੁੰਦਾ ਸੀ, ਸੁੱਖਾ ਬੀਲੇ ਵਾਲੀਆ ਹੁੰਦਾ ਸੀਗਾ ਜੀ, ਅਤੇ ਹੋਰ ਚੰਗੇ ਰੇਡਰ ਸਾਡੇ ਜਾਫੀ ਗੁਰਪ੍ਰੀਤ ਕਲੇਰ ਹੁੰਦਾ ਸੀ, ਗੋਰਾ ਗੋਲੇ ਵਾਲੀਆ ਹੁੰਦਾ ਸੀ, ਅਤੇ ਡੱਗੋ ਰਮਾਣੇ ਵਾਲੇ ਹੁੰਦੇ ਮੁੰਡੇ ਸਾਰੇ, ਅਤੇ ਚੰਗੀ ਟੀਮ ਸੀ।
ਹਾਂਜੀ। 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 ਜੀ। ਜੀ।
ਸੇਵਕ ਸੀ ਭਾਣੇ ਵਾਲਾ ਰੇਡਰ ਸਾਡੇ ਨਾਲ ਸਾਰੇ, ਜਾਣੀ ਕਿ ਸਿਰਾ ਟੀਮ ਸੀ ਸਾਡੀ ਜੀ।
ਜੀ। ਅਤੇ ਫਿਰ ਇਹ ਮੈਚ ਜਿਹੜਾ ਤੁਹਾਡਾ ਤੀਆ ਚੈਂਪੀਅਨਸ਼ਿਪ ਦੇ ਵਿੱਚ ਤੁਹਾਡੇ ਜ਼ਿਲ੍ਹੇ ਦਾ ਕਿਹੜੇ ਜ਼ਿਲ੍ਹੇ ਨਾਲ ਫਸਦਾ ਸੀ ਮੈਚ?
ਹਾਂਜੀ। ਹਾਂਜੀ, ਇਹ ਸਾਡਾ ਜੀ ਹਰਿਆਣੇ ਨਾਲ ਹੀ ਫਸਦਾ ਜੀ ਬਸ,
ਜੀ।
ਹਰਿਆਣੇ ਦੀ ਵਾਲੀ ਟੀਮ ਤਗੜੀ ਹੁੰਦੀ ਸੀ।
ਹਰਿਆਣੇ ਨਾਲ ਵੀ ਮੈਚ ਤੁਹਾਡੀ ਪੂਰੀ ਟੱਕਰ ਹੁੰਦੀ ਸੀ।
ਹਾਂ, ਪੂਰੀ ਟੱਕਰ ਹੁੰਦੀ ਸੀ ਸਾਡੀ। ਹਾਂਜੀ ਹਾਂਜੀ।
ਅਤੇ ਪੰਜਾਬ ਦੇ ਵਿੱਚ ਕਿਹਦੇ ਨਾਲ ਫਸਦਾ ਸੀ?
ਪੰਜਾਬ ਦਾ ਜ਼ਿਆਦਾ ਜੀ ਸਾਰੇ ਪਲੇਅਰ ਜੇ ਲੁਧਿਆਣੇ ਜ਼ਿਲ੍ਹੇ ਦੇ ਆ, ਅਤੇ ਤਾਂ ਵੀ ਤਗੜੀ ਪੂਰੀ ਟੱਕਰ ਲੱਗਦੀ ਸੀ, ਕਿਉਂਕਿ ਲੁਧਿਆਣੇ ਜ਼ਿਲ੍ਹੇ ਦੇ ਅੱਧੇ ਮੋਗੇ ਜ਼ਿਲ੍ਹੇ ਦੇ ਨਹੀਂ ਆਉਂਦੇ, ਅੱਧੇ ਲੁਧਿਆਣੇ ਜ਼ਿਲ੍ਹੇ ਦੇ, ਉਹ ਫਿਰ ਘੱਟ ਟੀਮਾਂ ਬਣਦੀਆਂ ਸੀਗੀਆਂ।
ਜੀ।
ਸਾਡੀ ਪ੍ਰੋਪਰ ਹੀ ਟੀਮ ਜਾਂਦੀ ਸੀਗੀ, ਜਿੰਨੇ ਅਸੀਂ ਸਿਰੇ ਦੇ ਪਲੇਅਰ ਸੀ ਸਾਰੀ ਸਾਡੀ ਪ੍ਰੋਪਰ ਟੀਮ ਜਾਣੀ ਹੈ।
ਜੀ। ਜੀ।
ਜੇ ਹੁਣ ਮੋਗੇ ਦੀ ਟੀਮ ਦੀਪ ਸਾਹਿਬ ਨੇ ਲੈ ਕੇ ਆਉਣੀ ਤਾਂ ਉਹਦੇ 'ਚ ਘੱਟ ਪਲੇਅਰ ਹੁੰਦੇ ਸੀਗੇ, ਅਤੇ ਜੇ ਉਹ ਤਗੜੀ ਹੁੰਦੀ ਸੀ ਉਹਨਾਂ ਦੇ ਸਾਰੇ ਮੋਗੇ ਦੇ ਪਲੇਅਰ ਤਗੜੇ ਜ਼ਿਆਦਾ ਤਗੜੇ ਹੁੰਦੇ ਸੀ, ਕਿਉਂ ਚੋਟੀ ਸਾਰੇ ਜਾਫੀ ਹੁੰਦੇ, ਸਾਰੇ ਰੇਡਰ ਹੁੰਦੇ ਸੀ, ਉਹ ਜਾਣੀ ਕਿ ਪ੍ਰੋਪਰ ਟੀਮ ਨਹੀਂ ਜਾਂਦੀ ਸੀਗੀ ਉਹਨਾਂ ਦੀ, ਸਾਡੀ ਪ੍ਰੋਪਰ ਟੀਮ ਜਾਂਦੀ ਸੀ ਜਿੱਥੇ ਜਾਂਦੀ ਸੀ।
ਹੂੰ। ਜੀ। ਜੀ।
ਹਾਂਜੀ।
ਅਤੇ ਬਾਹਰਲੇ ਮੁਲਕਾਂ ਦੇ ਵਿੱਚ ਤੁਸੀਂ ਕਿੱਥੇ ਕਿੱਥੇ ਖੇਡੇ ਕਬੱਡੀ ਜੀ?
ਵੇਖੋ ਜੀ, ਪਹਿਲੀ ਗੱਲ ਮੈਂ ਦੋ ਹਜ਼ਾਰ ਛੇ 'ਚ ਗਿਆ ਜੀ, ਸਰਦਾਰ ਕੇਵਲ ਸਿੰਘ ਜੀ ਪੁੰਜ ਵਾਲਾ ਲੈ ਗਏ, ਹਰਦੀਪ ਜੰਡੀ ਲੈ ਕੇ ਗਏ ਸਾਨੂੰ, ਜਾਣੀ ਕਿ ਸੌ ਸਾਲ ਦੇ ਵਿੱਚ ਖੇਡੇ।
ਜੀ। ਜੀ। ਹੂੰ।
ਹੋਰ ਉਦੋਂ ਮੈਂ ਨਾਂ ਨਹੀਂ ਆਉਂਦਾ ਸ਼ਹਿਰਾਂ ਸ਼ੁਹਰਾਂ ਦਾ ਜੀ, ਅਤੇ ਜਾਣੀ ਕਿ ਚੰਗੀ ਪਰਫੋਰਮੈਂਸ ਕਰਕੇ ਆਈ ਸੀ।
ਜੀ।
ਮੇਰੇ ਨਾਲ ਸੀ ਗੁਰਜੀਤ ਰੇਡਰ ਅਤੇ ਮੋਠਾ ਘੁਮਿਆਰਾ ਜੀ, ਅਤੇ ਗੋਰਾ ਗੋਲੇ ਵਾਲੀਆ ਜੀ, ਫੌਜੀ ਚੀਮੇ ਵਾਲਾ ਅਤੇ ਮੱਖਣ ਸੈਦੋ ਵਾਲਾ ਜੀ।
ਹੂੰ। ਜੀ। ਹੂੰ। ਜੀ।
ਹਾਂਜੀ, ਅਸੀਂ ਜਾਣੀ ਕਿ ਪੂਰੀ ਟੋਪ ਦੀ ਟੀਮ ਸੀ ਸਾਡੀ, ਪੂਰੀ ਜਾਨ ਲਾ ਕੇ ਖੇਡਦੇ, ਛੇ ਪਲੇਅਰ ਸੀ, ਉਸ ਤੋਂ ਬਾਅਦ ਛੇ ਪਲੇਅਰ ਪੂਰੀ ਜਾਨ ਲਾ ਕੇ ਖੇਡਦੇ ਸੀ ਆਪਦੀ ਜੀ।
ਦੋ ਹਜ਼ਾਰ ਛੇ ਖੇਡੇ।
ਹਾਂਜੀ, ਦੋ ਹਜ਼ਾਰ ਛੇ ਦੀ ਗੱਲ ਹੈ।
ਅਤੇ ਉਸ ਤੋਂ ਬਾਅਦ ਜੀ?
ਉਸ ਤੋਂ ਬਾਅਦ ਦੋ ਹਜ਼ਾਰ ਸੱਤ 'ਚ ਮੈਂ ਗਿਆ ਜੀ ਪਾਕਿਸਤਾਨ ਜੀ।
ਪਾਕਿਸਤਾਨ।
ਹਾਂਜੀ, ਉੱਥੇ ਵਧੀਆ ਖੇਡੀ ਜੀ, ਕਿਉਂਕਿ ਮੇਰੇ ਸੱਟ ਸੀਗੀ, ਮੈਂ ਇੱਧਰ ਮੈਚ ਖੇਡ ਮੱਲੀ ਸਾਹਿਬਾਂ ਦੇ ਖੇਡੋ, ਚਲੋ ਵੀ ਤੁਸੀਂ ਖੇਡੋ ਅੰਮ੍ਰਿਤਸਰ, ਮੈਂ ਉਦੋਂ ਮੇਰੇ ਥੋੜ੍ਹੀ ਸੱਟ ਲੱਗ ਗਈ।
ਅੱਛਾ, ਉੱਥੇ ਕਿਵੇਂ? ਜੀ। ਹਾਂਜੀ। ਹੂੰ।
ਮੱਲੀ ਸਾਹਿਬਾਂ ਦੇ ਵੀ ਮੇਰੇ ਆਖੇ ਗਿਆ ਸੀ ਮੈਚ ਲਾਉਣ ਤੇ ਇੱਧਰ ਮਾੜੀ ਸੱਟ, ਮੈਂ ਥੋੜ੍ਹਾ ਲੰਗ ਜਿਹਾ ਮਾਰਦਾ, ਮੈਂ ਘੱਟ ਹੀ ਰੇਡਾਂ ਪਾਈਆਂ ਜੀ।
ਜੀ।
ਅਤੇ ਸਾਡੇ ਨਾਲ ਸੀ ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਅਤੇ ਮੰਤਰੀ ਗਏ ਸੀ ਸਾਡੇ, ਯਾਨੀ ਕਿ ਵਧੀਆ ਪਰਫੋਰਮੈਂਸ ਦਿੱਤੀ ਅਸੀਂ ਉੱਥੇ।
ਹੂੰ। ਜੀ।
ਜੀ।
ਹਾਂਜੀ, ਵਧੀਆ ਮੈਚ ਲੱਗੇ ਸਾਡੇ।
ਤੁਹਾਡਾ ਵਧੀਆ ਮੈਚ ਲੱਗਿਆ ਉੱਥੇ ਜੀ।
ਹਾਂਜੀ
ਸੋ ਇੱਧਰੋਂ ਜਿਵੇਂ ਤੁਸੀਂ ਵੱਖੋ ਵੱਖ ਪਿੰਡਾਂ ਦੇ ਵੱਲੋਂ ਵੀ ਖੇਡੇ ਹੋ, ਪਿੰਡ ਦੀ ਟੀਮ ਵੱਲੋਂ ਵੀ ਖੇਡੇ ਹੋ ਅਤੇ ਚੈਂਪੀਅਨਸ਼ਿਪ ਵਗੈਰਾ ਵੀ ਤੁਸੀਂ ਖੇਡਦੇ ਰਹੇ ਹੋ, ਅਤੇ ਇਹਨਾਂ ਦੇ ਵਿੱਚੋਂ ਅਤੇ ਤੁਹਾਡੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਕਬੱਡੀ ਖੇਡੇ ਹੋ, ਇਹ ਕੁਛ ਕੁ ਜਿਹੜੇ ਯਾਦਗਾਰੀ ਮੈਚ ਨੇ ਜਿਹਦੇ ਵਿੱਚ ਤੁਸੀਂ ਬਹੁਤ ਵਧੀਆ ਰੇਡਾਂ ਪਾਈਆਂ ਹੋਣ, ਵੱਧ ਰੇਡਾਂ ਪਾਈਆਂ ਹੋਣ ਜਾਂ ਤੁਸੀਂ ਬੈਸਟ ਰਹੇ ਹੋ, ਉਹ ਕੁਝ ਕੁ ਮੈਚ ਨੇ ਜਿਹੜੇ ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਤੁਸੀਂ ਜ਼ਰੂਰ ਸਾਂਝੇ ਕਰੋ ਜੀ।
ਹਾਂ ਹਾਂਜੀ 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 ਹਾਂਜੀ। ਅਸੀਂ ਜਿਹੜੇ ਮੈਚ ਖੇਡੀ, ਮੈਂ ਪਹਿਲਾਂ ਘੋਲ ਗਿਆ, ਮੈਨੂੰ ਲੈ ਕੇ ਗਿਆ ਸੀ ਪਹਿਲਾਂ ਮੈਂ ਕੱਪ ਦਾ ਜੀ, ਘੋਲ ਗਏ ਗੋਰਾ ਗੋਲੇ ਵਾਲੀਆਂ ਕੱਪ ਦਾ ਮੈਚ ਸੀ, ਚੈਣੇ ਦਾ ਮੈਚ ਸੀ ਸਾਡਾ ਬਹੁਤ ਤਗੜਾ ਡੀ ਪੀ ਦਾ, ਉੱਥੇ ਬਹੁਤ ਤਗੜੀਆਂ ਰੇਡਾਂ ਪਾਈਆਂ ਜੀ ਮੈਂ
ਹੂੰ ਜੀ। ਜੀ।
ਅਤੇ ਉੱਥੇ ਮੈਚ ਹੀ ਜਿੱਤ ਗਏ ਜਾਣੀ ਤੁਸੀਂ।
ਹੂੰ
ਅਤੇ ਬਾਬਾ ਫਰੀਦ ਜੀ ਮੈਂ ਬਹੁਤ ਤਗੜੀਆਂ ਰੇਡਾਂ ਪਾਈਆਂ, ਜਾਣੀ ਕਿ ਸਾਡੇ ਦਿਲੋਂ ਮੈਂ ਖਿੱਚਵੇਂ ਮੈਚ ਜਿਹੜੇ ਅਸੀਂ ਪੂਰੇ ਤਗੜੇ ਖੇਡੇ ਆ ਜੀ ਆਪਦੇ।
ਜੀ। ਹਾਂਜੀ, ਅਤੇ ਇਹ ਖੁੱਲ੍ਹ ਕੇ ਦੱਸੋ ਜੀ, ਕਿਹਦੇ ਨਾਲ ਮੈਚ ਸੀ, ਕਿੰਨੀਆਂ ਰੇਡਾਂ ਪਾਈਆਂ, ਕਿਵੇਂ ਜੇ ਮੈਚ ਚੱਲਿਆ?
ਹਾਂਜੀ, ਇਹ ਜੀ ਸਾਡਾ ਨਾ ਚੈਂਪੀਅਨਸ਼ਿਪ ਦਾ, ਹਾਂ ਕਰਾਈ ਚੈਂਪੀਅਨਸ਼ਿਪ ਜੀ, ਬਿੱਟੂ ਦੁਕਾਨ ਨਾਲ ਮੈਚ, ਬਰਨਾਲੇ ਨਾਲ ਮੈਚ ਸੀ ਸੰਗਰੂਰ ਨਾਲ, ਬਿੱਟੂ ਸੰਗਰੂਰ 'ਚ ਪੈਂਦਾ ਕਿ ਹਾਂਜੀ ਪਟਿਆਲੇ 'ਚ।
ਜੀ। ਜੀ। ਪਟਿਆਲੇ ਜੀ।
ਬਹੁਤ ਤਗੜੀਆਂ ਰੇਡਾਂ ਪਾਈਆਂ ਸਨ ਅਤੇ ਜਾਣੀ ਕਿ ਮਨ ਖੁਸ਼ ਹੋ ਗਿਆ।
ਜੀ।
ਫਿਰ ਸਾਡਾ ਮੋਗੇ ਨਾਲ ਮੈਚ ਜੀ, ਚੂੜ ਚੱਕ ਵਾਲਾ ਪੱਪੂ ਖੜ੍ਹਾ ਜੀ ਉੱਥੇ।
ਹੂੰ ਜੀ।
ਸਾਡੇ ਰੇਡਰ ਦਾ ਤੁਹਾਨੂੰ ਪਤਾ ਹੀ ਹੈ ਜੀ ਸਾਡੇ, ਅਤੇ ਬਹੁਤ ਤਗੜਾ ਮੈਚ ਲੱਗਾ ਜੀ।
ਜੀ।
ਚਲੋ ਟੀਮ ਪਲੇਅਰ ਤਾਂ ਤਗੜਾ ਹੀ ਹੈ ਚੂੜ ਚੱਕ ਵਾਲਾ, ਮੰਨਦੇ ਉਹਦੀ ਇੱਜ਼ਤ ਕਰਦੇ, ਪਲੇਅਰ ਸਿਰੇ ਦਾ ਪਲੇਅਰ ਆ ਜੀ ਉਹ, ਪਰ ਕਈ ਵਾਰੀ ਬੰਦੇ ਤੋਂ ਨਹੀਂ ਲੱਗਦਾ ਜੱਫਾ।
ਹਾਂਜੀ ਹਾਂਜੀ। ਹਾਂ, ਇਹ ਤਾਂ ਚੱਲਦਾ ਹੁੰਦਾ ਜੀ ਕਦੇ।
ਹਾਂਜੀ, ਆਪਾਂ ਮਾੜਾ ਨਹੀਂ ਕਹਿੰਦੇ, ਉਹਦੇ ਨਾਲ ਗਰਾਊਂਡ ਭਰ ਜਾਂਦਾ ਸੀਗਾ ਜੀ। ਜਦੋਂ ਪੱਪੂ ਆ ਜਾਂਦਾ ਨਾ ਚੂੜ ਚੱਕ ਵਾਲਾ ਤੇ ਗਰਾਊਂਡ ਭਰ ਜਾਂਦਾ, ਮਨ ਖੁਸ਼ ਹੋ ਜਾਂਦਾ ਸੀ ਵੀ ਯਾਰ ਅਸੀਂ ਵੀ ਜਿੱਥੇ ਪਾਸੇ ਖੜ੍ਹੇ ਵੇਖਣੇ ਤੇ ਵੇਂਹਦੇ ਸੀ ਵੀ ਯਾਰ ਪੱਪੂ ਆ ਗਿਆ।
ਹਾਂਜੀ
ਜੀ। ਅਤੇ ਉਹ ਤੋਂ ਨਹੀਂ ਮੈਥੋਂ ਜੱਫਾ ਲੱਗਾ ਅਤੇ ਮੈਨੂੰ ਸੀ ਸ਼ੌਂਕ ਜੀ, ਮੈਂ ਥੋੜ੍ਹਾ ਜਿਹਾ ਨਰਮ ਹੁੰਦਾ ਸੀ, ਮੈਨੂੰ ਸ਼ੌਂਕ ਸੀ ਤਕੜੇ ਪਲੇਅਰਾਂ ਨਾਲ ਖੇਡਣ ਦਾ ਜੀ, ਵੀ ਮੈਂ ਤਕੜੇ ਪਲੇਅਰ ਨਾਲ ਖੇਡਾਂ ਅਤੇ ਮੇਰੀ ਬੱਲੇ ਬੱਲੇ ਹੋਵੇ।
ਹੂੰ ਹੂੰ
ਉਹ ਕੁਦਰਤੀ ਚਾਈਨਾ ਨਾਲ ਮੈਚ ਸਾਡਾ ਡੀ ਪੀ ਐਲ ਨੂੰ ਮੋਗੇ ਨੂੰ ਖੇਡੇ ਸੀ ਅਸੀਂ, ਅਤੇ ਮੈਨੂੰ ਕੋਈ ਜੱਫਾ ਨਹੀਂ ਮਿਲਿਆ ਅਤੇ ਉੱਥੋਂ ਬੱਲੇ ਬੱਲੇ ਹੋ ਗਈ ਜੀ, ਪੱਪੂ ਤੋਂ ਜੱਫਾ ਲੱਗਾ।
ਹੂੰ ਜੀ। ਜੀ।
ਕਈ ਵਾਰੀ ਨਹੀਂ ਲੱਗਦਾ ਬੰਦੇ ਨੂੰ, ਅਤੇ ਬੜਾ ਸੋਹਣਾ ਸਰੀਰ ਸੀ, ਬੜਾ ਸੋਹਣਾ ਬੰਦਾ ਲੱਗਦਾ ਜਦੋਂ ਵੀ ਗਰਾਊਂਡ ਭਰ ਜਾਂਦਾ ਉਹਨਾਂ ਨਾਲ।
ਹਾਂਜੀ ਹਾਂਜੀ ਹਾਂਜੀ। ਜੀ ਜੀ।
ਇਹੋ ਜਿਹੇ ਪਲੇਅਰ ਸੀਗੇ। ਹੁਣ ਤਾਂ ਚਲੋ ਪਲੇਅਰ ਹੈਗੇ ਆ, ਪਰ ਉਹ ਪਲੇਅਰ ਉਹ ਹੀ ਸੀਗੇ ਜੀ।
ਹੂੰ ਜੀ।
ਹਾਂਜੀ
ਜਿਵੇਂ ਤੁਹਾਡਾ ਨਾਮ ਟਹਿਲ ਸਿੰਘ ਹੈ ਜੀ, ਅਤੇ ਫਿਰ Baja Ghumiara ਕਿਵੇਂ ਪ੍ਰਸਿੱਧ ਨਾਮ ਜੀ?
ਹਾਂਜੀ। ਬਾਜਾ ਜੀ ਮੇਰਾ ਕਬੱਡੀ 'ਚ ਨਾਂ ਪਹਿਲਾਂ ਬਾਜਾ ਹੀ ਲੈਂਦੇ ਸੀਗੇ, ਟਹਿਲ ਤਾਂ ਜਾਣਦੇ ਨਹੀਂ ਸੀ ਕੋਈ।
ਜੀ।
ਇਹ ਜਦੋਂ ਮੈਂ ਪਾਸਪੋਰਟ ਬਣਾਉਣ ਲੱਗਾ ਜੀ, ਮੇਰਾ ਦਾਦਾ ਜੀ ਨਾਂ ਰੱਖ ਗਏ ਜੀ ਮੇਰਾ ਟਹਿਲ ਸਿੰਘ, ਅਤੇ ਮਾਂ ਮਾਤਾ ਜੀ ਮੈਨੂੰ ਪਤਾ ਹੀ ਨਹੀਂ ਸੀ।
ਜੀ। ਹੂੰ
ਟਹਿਲ ਮੈਂ ਪਾਸਪੋਰਟ ਵੀ ਦੂਰੀ ਵਾਰ ਬਣਾਇਆ ਜੀ, ਪਹਿਲਾਂ ਬਾਜ ਸਿੰਘ 'ਤੇ ਬਣਾ ਲਿਆ ਅਤੇ ਜਦੋਂ ਜਾਂ ਸਰਟੀਫਿਕੇਟ ਹੋਇਆ ਤਾਂ ਟਹਿਲ ਸਿੰਘ ਜੀ।
ਹੂੰ ਜੀ।
ਅਤੇ ਇਹਨਾਂ ਨੂੰ ਮਾਤਾ ਜੀ ਨੂੰ ਨਹੀਂ ਪਤਾ ਸੀ, ਅਨਪੜ੍ਹ ਸਾਰਾ ਪਰਿਵਾਰ ਹੀ ਅਨਪੜ੍ਹ ਆ ਜੀ, ਬੱਚੇ ਪੜ੍ਹੇ ਆ ਜੀ, ਅਤੇ ਨਹੀਂ ਪਤਾ ਕਰਕੇ ਇੰਨੇ ਕਰਕੇ ਅਤੇ ਲੋਕ ਮੈਨੂੰ ਬਾਜੇ ਨਾਲ ਜਾਣਨ ਲੱਗ ਗਏ ਜੀ, ਵੀ Baja Ghumiara ਵੀ ਲੋਕ ਚਾਹੁੰਦੇ ਬਹੁਤ ਸੀਗੇ ਜੀ।
ਜੀ। ਜੀ। ਹੂੰ
ਮੈਨੂੰ ਇਹ ਸੀਗਾ ਜੀ ਮੈਂ ਨੇੜੇ ਖੇਡਾਂ, ਆਪਦੇ ਪਿੰਡਾਂ ਦੇ ਨੇੜੇ ਖੇਡਾਂ, ਮੈਨੂੰ ਲੋਕ ਜਾਣਨ, ਮੈਨੂੰ ਲੋਕ ਕਿਉਂਕਿ ਬੁੜੇ ਬੰਦੇ ਜਾਣਨ ਮੈਨੂੰ, ਮੈਂ ਜੇ ਦੂਰ ਗਏ ਤਾਂ ਅਗਲਾ ਕੌਣ ਬਾਜਾ ਯਾਰ।
ਜੀ।
ਮੇਰੇ ਮਨ ਹੀ ਇਹ ਸੀ ਮੈਂ ਯਾਰ ਨੇੜੇ ਨੇੜੇ ਪਿੰਡਾਂ ਦੇ ਖੇਡਾਂ, ਆਪਦੇ ਏਰੀਏ ਦੇ ਲੋਕ ਜਾਣਨ, ਜਿੱਥੇ ਮੈਂ ਜਾਵਾਂ ਮੈਨੂੰ ਜਾਣਨ ਵੀ ਯਾਰ, ਬੁੜੇ ਬੰਦੇ ਵੀ ਜਾਣਨ ਵੀ ਯਾਰ ਬਾਜਾ ਯਾਰ, ਹਜੇ ਵੀ ਮੇਰੀ ਉਹ ਇੱਜ਼ਤ ਕਰਦੇ ਆ ਜੀ।
ਵੀ ਏਰੀਏ ਦੇ ਲੋਕ ਤੁਹਾਨੂੰ ਜਾਣਨ। ਜੀ।
ਹਾਂਜੀ,
ਅਤੇ ਕੋਈ ਹੋਰ ਮੈਚ ਆਪਾਂ ਯਾਦਗਾਰੀ ਦੀ ਗੱਲ ਚੱਲ ਰਹੀ ਸੀ, ਉਹ ਵੀ ਸਾਡੇ ਦਰਸ਼ਕਾਂ ਦੇ ਨਾਲ ਜ਼ਰੂਰ ਸਾਂਝੀ ਕਰੋ ਜੀ।
ਉਹ ਜੀ ਇੱਕ ਮੈਂ ਤੁਹਾਨੂੰ ਟੀਮਾਂ ਵਾਲੀ ਗੱਲ ਦੱਸਦਾ। ਹਾਂਜੀ, ਟੀਮਾਂ ਵਾਲੀ ਦੀ। ਹਾਂਜੀ, ਉੱਥੇ ਸਾਡਾ ਜੀ
ਜੀ।
ਮੋਗੇ ਨਾਲ ਲੱਗਿਆ ਮੈਚ, ਉਦੋਂ ਕਾਲੇ ਲੰਡੇ ਲੁੰਡੇ ਕੋਲ ਖੇਡਦੇ ਸੀ ਦੀਪ, ਅਤੇ ਉਹਨੂੰ ਮੈਂ ਚੱਕ ਲੈਂਦਾ ਸੀ ਕਾਲੇ ਲੰਡੇ ਕੋਲ।
ਹੂੰ। ਹੂੰ।
ਬਹੁਤ ਤਗੜਾ ਮੈਚ ਲੱਗਾ ਜੀ ਉੱਥੇ ਸਾਡਾ।
ਜੀ।
ਮੈਂ ਚੱਕ ਲਿਆਂਦਾ ਅਤੇ ਲੋਕ ਬੱਲੇ ਬੱਲੇ ਕਰਨ, ਕਿਉਂ ਮੇਰੀ ਆਦਤ ਸੀ ਮੈਂ ਰੇਡਾਂ ਪਾਉਂਦਾ ਸੀ ਲਗਾਤਾਰ ਜੀ।
ਜੀ।
ਮੈਂ ਰੇਡਾਂ ਤੋਂ ਥੱਕਦਾ ਥੁੱਕਦਾ ਨਹੀਂ, ਜਾਣ ਨਹੀਂ ਸੀ। ਮੈਂ ਸਾਰੀ ਸਾਰੀ ਦਿਹਾੜੀ ਕੱਪ 'ਤੇ ਵੀ ਜਾਂ ਮੈਂ ਪਿੰਡ ਬਾਹਰ 'ਚ ਮੈਂ ਸਾਰੀ ਸਾਰੀ ਰੇਡ ਪਾ ਲੈਂਦਾ ਸੀ।
ਜੀ।
ਹਾਂਜੀ, ਮੈਂ ਚੱਕ ਲਾ ਉਹਨੂੰ ਕਾਲੇ ਨੂੰ ਅਤੇ ਮੇਰਾ ਗੋਡਾ ਨਿਕਲਿਆ, ਮੈਂ ਉਵੇਂ ਹੀ ਲਿਆਂਦਾ ਜੀ ਉਹਨੂੰ ਫਿਰ।
ਹੂੰ।
ਹਾਂਜੀ, ਅਤੇ ਇੱਕ ਵਾਰੀ ਮੇਰਾ ਜਾਣੀਕਾਰ ਮਾਲਕ ਮੈਂ ਗੱਗੀ ਲੋਪੋ ਵਾਲਾ ਹੁੰਦਾ ਸੀਗਾ ਜੀ ਫਰੀਦਕੋਟ, ਫਰੀਦਕੋਟ ਦੀ ਗੱਲ ਦੱਸਦਾ ਤੁਹਾਨੂੰ ਮੈਂ।
ਜੀ। ਹਾਂਜੀ।
ਉਹਨੇ ਮੇਰੀ ਪਾਲੇ 'ਤੇ ਆਪਦੇ ਜਾਫੀਆਂ ਕੋਲੋਂ ਹੀ ਕੈਂਚੀ ਮਾਰਤੀ ਮੇਰੇ, ਗੱਗੀ ਲੋਪੋ ਵਾਲਾ ਜੀ, ਬਹੁਤ ਤਗੜਾ ਜਾਫੀ ਸੀ ਉਹ।
ਹਾਂਜੀ ਹਾਂਜੀ।
ਉਹਨੇ ਮੇਰੇ ਪਾਲੇ ਤੋਂ ਲੈ ਕੇ ਮੈਂ ਮਾਰ ਮਾਰ ਹੋ ਕੇ ਅਤੇ ਉੱਥੇ ਲੈ ਗਏ ਢੇਰੀਆਂ 'ਚ।
ਐਂ ਲੈ ਆਏ ਸੀ।
ਐਂ ਲੈ ਗਿਆ ਜੀ ਮੈਂ, ਅਤੇ ਮੇਰੀ ਮਨ ਖੁਸ਼ ਹੋ ਗਈ ਵੀ ਯਾਰ ਮੈਂ ਗੱਗੀ ਤੋਂ ਭੱਜਿਆ।
ਜੀ, ਮਨ ਨੂੰ ਹੌਸਲਾ ਹੋ ਗਿਆ।
ਹੌਸਲਾ ਹੋ ਗਿਆ ਮਨ ਨੂੰ, ਮੈਂ ਯਾਰ ਗੱਗੀ ਤੋਂ ਭ- ਗੱਗੀ ਨੂੰ ਲੈ ਆਂਦਾ ਪਾਲੇ 'ਤੇ, ਕਿਉਂਕਿ ਟੌਪ ਦਾ ਸਿਰੇ ਦਾ ਜਾਫੀ ਸੀਗਾ ਜੀ ਉਹ।
ਜੀ। ਜੀ।
ਮੇਰੇ ਲਈ ਉਹ ਲੱਕਾ ਸੀ, ਉਹ ਉਹ ਦਿਨ ਮੇਰੇ ਲਈ ਲੱਕੀ ਸੀ ਜਿਹੜਾ ਉਹ ਮੈਚ ਸੀ ਮੇਰਾ ਫਰੀਦਕੋਟ ਦਾ ਲੱਗਾ ਮੋਗੇ ਨਾਲ।
ਹੋਇਆ ਕਦੋਂ ਸੀ ਇਹ, ਕੋਈ ਯਾਦ ਹੈ?
ਇਹ ਜੀ ਪੁਰਾਣਾ ਮੈਚ ਸੀ।
ਜੀ।
ਹਾਂਜੀ, ਇਹ ਵਾਹ ਯਾਦ ਨਹੀਂ, ਵਾਹ ਪੁਰਾਣਾ ਮੈਚ ਹੈ ਜੀ।
ਯਾਦ ਨਹੀਂ ਤੁਹਾਨੂੰ? ਜੀ।
ਹਾਂਜੀ।
ਤੇ ਇਸ ਤੋਂ ਇਲਾਵਾ ਕੋਈ ਹੋਰ ਮੈਚ?
ਹੋਰ ਮੈਚ ਤਾਂ ਹੁਣ ਕਾਫੀ ਲੱਗੇ ਜੀ।
ਜੀ।
ਹਾਂਜੀ।
ਜਿਹਦੇ ਵਿੱਚ ਤੁਸੀਂ ਵੱਧ ਰੇਡਾਂ ਜਾਂ ਤੁਹਾਡਾ ਕੋਈ ਰੇਡਾਂ ਦਾ ਰਿਕਾਰਡ ਹੋਵੇ ਵੀ ਇੱਕ ਮੈਚ ਦੇ ਵਿੱਚ ਵੱਧ ਪਾਈਆਂ ਹੋਣ?
ਰੇਡਾਂ ਦਾ ਰਿਕਾਰਡ ਤਾਂ ਹੁਣ ਜੀ ਮੈਂ ਲਗਾਤਾਰ ਹੀ ਪਾਈਆਂ ਰੇਡਾਂ, ਤਾਂ ਕਿੱਥੇ ਕਿੱਥੇ ਰਿਕਾਰਡ ਬਣਾਵਾਂ ਜੀ।
ਜੀ। ਜੀ।
ਰੇਡਾਂ ਤਾਂ ਇੱਕ ਵਾਰੀ ਗਿੱਲੀ ਮੈਂ ਮੈਚ ਲੱਗਾ ਝੂੜ ਚੱਕ ਨਾਲ ਪਿੰਡ ਵੱਲ ਦਾ ਜੀ, ਝੂੜ ਚੱਕ 'ਚ ਵੱਧਣੀ ਵਾਲਾ ਕੀਪਾ ਖੇਡਦਾ, ਮੇਰੇ ਨਾਲ ਗੋਰਾ ਗੋਲੇ ਵਾਲੇ ਖੇਡਦੇ।
ਹੂੰ। ਜੀ।
ਦਸ ਦੋ ਦਾ ਟਾਈਮ ਸੈਮੀ ਫਾਈਨਲ ਮੈਚ ਜੀ, ਅਤੇ ਦਸ ਦੋ ਦਾ ਰੇਡਾਂ ਪਾਈਆਂ ਜੀ ਮੈਂ ਪੂਰੀ ਝੂੜ ਚੱਕ ਲੈ, ਰਿਕਾਰਡ ਪੈਦਾ ਕੀਤਾ ਜੀ ਇੱਥੇ ਮੈਂ ਗਿੱਲੀ ਜੀ।
ਜੀ। ਜੀ। ਇਕੱਲੇ ਨੇ ਪਾਈਆਂ ਰੇਡਾਂ?
ਇਕੱਲੇ ਨੇ ਪਾਈਆਂ ਜੀ।
ਨਾਲ ਕੋਈ ਸੈਕਿੰਡ ਰੇਡ ਵਾਲਾ ਕੋਈ ਵੀ ਨਹੀਂ ਸੀ?
ਨਹੀਂ, ਸੈਕਿੰਡ ਰੇਡਰ ਨਹੀਂ ਸੀ। ਨਾਲੇ ਮੈਨੂੰ ਦੁਨੀਆ ਦਾ ਸਟਾਰ ਜਾਫੀ ਸੀ, ਐਂ ਧੱਕੇ ਧੁੱਕੇ ਮਾਰ ਕੇ ਸਿੱਟਿਆ ਹੁੰਦਾ ਸੀ ਪਾਲੇ 'ਤੇ, ਕਿਉਂਕਿ ਮਿਹਨਤ ਜ਼ਿਆਦਾ ਸੀਗੀ, ਮਿਹਨਤ ਵਾਲੇ ਪਲੇਅਰ ਸੀ।
ਜੀ। ਹਾਂਜੀ।
ਉਧਰ ਗੋਰੇ ਨੇ ਲਾ ਤੇ ਪੰਜ ਛੇ ਜੱਫੇ ਜੀ, ਇੱਧਰ ਬਸ ਢਾਈ ਤਿੰਨਾਂ ਪਿੰਡਾਂ ਦਾ ਫਰਕ ਹੋਣਾ ਜੀ ਬਸ, ਅਤੇ ਰੇਡਾਂ ਮੈਂ ਸਾਰੀਆਂ ਪਾਈਆਂ ਜੀ।
ਜੀ। ਜੀ, ਤੁਹਾਡਾ ਵਜ਼ਨ ਕਿੰਨਾ ਸੀ ਉਦੋਂ?
ਮੇਰਾ ਵਜਨ ਹੈਗਾ ਸੀਗਾ ਜੀ ਅੱਸੀ ਪਚਾਸੀ ਕਿਲੋ।
ਅੱਸੀ ਪਚਾਸੀ ਕਿਲੋ ਸੀ।
ਹਾਂਜੀ, ਵਜਨ ਹੈਗਾ, ਠੋਸ ਠੋਸ ਮਿਹਨਤ ਵਾਲਾ ਸੀਗਾ ਜੀ।
ਜੀ।
ਹਾਂ, ਸਪ੍ਰਿੰਟ ਸੀ, ਮਿਹਨਤ ਸੀਗੀ ਜੀ। ਹਾਂਜੀ।
ਤੇ ਕੁੱਲ ਮਿਲਾ ਕੇ ਤੁਸੀਂ ਕਿੰਨੇ ਕੁ ਸਾਲ ਕਬੱਡੀ ਖੇਡੀ ਹੈ?
ਮੈਂ ਕੁੱਲ ਮਿਲਾ ਕੇ ਜੀ ਪੰਦਰਾਂ ਕੁ ਸਾਲ ਕਬੱਡੀ ਖੇਡੀ ਹੋਊਗਾ।
ਸਾਰੀ ਟੋਟਲ?
ਹਾਂਜੀ, ਦਸ ਕੁ ਜਾਣੀ ਕਿ ਦਸ ਕੁ ਸਾਲ ਚੰਗੇ ਖੇਡ ਗਿਆ ਹੋਊਗਾ, ਦਸ ਸਾਲ ਮਾੜੇ ਖੇਡ ਗਿਆ ਹੋਊਗਾ। ਹਾਂਜੀ।
ਤੇ ਇਹਦੇ ਵਾਸਤੇ ਤੁਸੀਂ ਮਿਹਨਤ ਕਿੰਨਾ ਟਾਈਮ ਕਰਦੇ ਸੀ?
ਜਦੋਂ ਅਸੀਂ ਹਾਂਜੀ
ਤੇ ਮਿਹਨਤ ਦੇ ਨਾਲ ਜਿਹੜਾ ਤੁਹਾਡਾ ਖੁਰਾਕ ਦਾ ਸੀ, ਕਿਉਂਕਿ ਤੁਸੀਂ ਇੱਕ ਮਜ਼ਦੂਰ ਪਰਿਵਾਰ ਦੇ ਵਿੱਚੋਂ ਸੀ, ਪਿਤਾ ਜੀ ਵੀ ਮਜ਼ਦੂਰੀ ਕਰਦੇ ਸੀ, ਤੁਸੀਂ ਵੀ ਨਾਲ ਨਾਲ ਮਜ਼ਦੂਰੀ ਕਰਦੇ ਸੀ, ਪਰਿਵਾਰ ਵੀ ਪਾਲਣਾ ਤੇ ਆਪਣੀ ਖੁਰਾਕ ਦਾ ਵੀ ਸਿਸਟਮ ਕਰਨਾ, ਉਹ ਉਹ ਤੁਸੀਂ ਕਿਸ ਤਰ੍ਹਾਂ ਕਰਦੇ ਸੀ ਤੇ ਮਿਹਨਤ ਕਿੰਨਾ ਟਾਈਮ ਕਰਦੇ ਸੀ?
ਹਾਂਜੀ ਹਾਂਜੀ। ਇਹ ਵੇਖੋ ਜੀ ਨਾ ਜੀ, ਮੈਂ ਜਦੋਂ ਸਾਡੇ ਜਲਾਲਾਬਾਦ ਵਾਲੇ ਮੈਚ ਚੱਲਦੇ ਹੁੰਦੇ ਸੀ, ਮਿਹਨਤ ਲਾ ਕੇ ਕੋਈ ਮ- ਬਾਈ ਨੇ ਆਖਣਾ ਚੱਲ ਜਾਂ ਸੁਖਵਿੰਦਰ ਨੇ ਆਖਣਾ ਆਪਾਂ ਮੈਚ ਲਾ ਆਈਏ, ਕੁਛ ਉਹਨੇ ਪੈਸੇ ਦੇ ਦੇਣੇ, ਕੁਛ ਮੈਂ, ਕੁਛ ਮੈਨੂੰ ਪਿੰਡ ਨੇ ਸਹਿਯੋਗ ਦੇਈ ਜਾਂਦਾ ਸੀ, ਕੁਛ ਮੈਂ ਆਪਦੀ ਦਿਹਾੜੀ ਕਰੀ ਜਾਂਦਾ ਸੀ।
ਜੀ। ਹੂੰ। ਜੀ। ਹੂੰ।
ਅਤੇ ਡੈਡੀ ਦਾ ਮੇਰਾ ਜੀ ਪਹਿਲਾਂ ਤੋਂ ਹੀ ਆਪਦੀ ਕਮਾਉਂਦਾ ਅਤੇ ਆਪਦੀ ਖਾਂਦਾ ਜੀ ਉਹ।
ਜੀ।
ਮੇਰੇ ਭੈਣ ਕਰਕੇ ਬੈਠੇ ਮੈਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਯਾਰ ਵੀ ਇਹ ਕੁੜੀਆਂ ਮੁਟਿਆਰਾਂ ਅਤੇ ਕਿਸੇ ਦਾ ਗੋਹਾ ਕੂੜਾ ਨਾ ਸਿੱਟਣ।
ਹੂੰ। ਜੀ।
ਮੇਰੇ ਹਾਲਾਤ ਬਹੁਤ ਉਦੋਂ ਮਾੜੇ ਸੀ। ਮੈਂ ਕੁੜੀਆਂ ਵੇਖ ਕੇ ਫਿਰ ਮੈਂ ਆਪਦਾ ਪੈਸਾ ਵੇਖਿਆ ਨਹੀਂ ਆਪਦੇ ਕੋਲੇ, ਨਹੀਂ ਤਾਂ ਮੈਂ ਵੀ ਇੱਥੇ ਕੋ ਪਾ ਲੈਂਦਾ ਘਰ ਵੀ ਇਹ ਕਿਸੇ ਯਾਰ ਮੇਰੀ ਭੈਣ ਦੇ ਚਿੱਤ 'ਚ ਨਾ ਜਾਵੇ ਵੀ ਯਾਰ ਮੇਰੀਆਂ ਕੁੜੀਆਂ ਕਿਸੇ ਦੇ ਗੋਹਾ ਸੁੱਟਦੀਆਂ ਫਿਰਦੀਆਂ।
ਜੀ। ਹਾਂਜੀ। ਹੂੰ।
ਯਾਨੀ ਕਿ ਚੰਗੇ ਸੀ ਮੇਰੇ ਨਾਲ ਬੰਦੇ।
ਜੀ।
ਮੇਰਾ ਹੁਣ ਜੱਗਾ ਸਾਡਾ ਏ ਐਸ I ਬਣ ਗਿਆ ਅਤੇ ਮੋਠਾ ਸਰਪੰਚ ਉਹ ਪੰਜਾਬ ਪੁਲਿਸ ਆ ਗਈ ਆ, ਯਾਨੀ ਕਿ ਚੰਗੀ ਮਦਦ ਕਰ ਦਿੰਦੇ ਉਹ ਮੇਰੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਵਧੀਆ ਸਪੋਰਟ ਕਰਦੇ।
ਹਾਂ, ਵਧੀਆ ਸਪੋਰਟ ਕਰ ਦਿੰਦੇ ਸੀਗੇ। ਸਰਕਲ ਚੱਲੀ ਜਾਂਦਾ ਸੀ ਵੀ ਯਾਰ ਕਿਤੇ ਚੱਲ ਆਪਦੀ ਦਿਹਾੜੀ ਲਾਉਂਦਾ, ਕਬੱਡੀ ਖੇਡਦਾ ਵੀ ਸਰਕਲ ਚੱਲੀ ਜਾਂਦਾ ਸੀ ਸਾਡਾ।
ਹੂੰ।
ਹਾਂਜੀ
ਜੀ। ਅਤੇ ਤੁਸੀਂ ਮਿਹਨਤ ਫਿਰ ਕਿੰਨਾ ਕੁ ਟਾਈਮ ਕਰਦੇ ਸੀ?
ਮਿਹਨਤ ਅਸੀਂ ਜਦੋਂ ਬਾਹਰ ਗਏ ਬਾਈ ਜੀ, ਅਸੀਂ ਤਿੰਨ ਟਾਈਮ ਮਿਹਨਤ ਲਾਉਂਦੇ, ਸੁਬਾਹ, ਸ਼ਾਮ ਅਤੇ ਦੁਪਹਿਰੇ ਜੀ।
ਹੂੰ।
ਹਾਂਜੀ, ਬਹੁਤ ਮਿਹਨਤ ਲਾ ਕੇ ਮੈਂ ਪਲੇਅਰ ਬਣਿਆ, ਬਹੁਤ ਗਰੀਬੀ 'ਚੋਂ ਉੱਠ ਕੇ ਪਲੇਅਰ ਬਣਿਆ ਜੀ।
ਜੀ।
ਜੇ ਆਪਾਂ ਕਹਿ ਦਿੰਦੇ ਜੀ ਮੈਂ ਇੰਨਾ ਵਕਤ ਮੈਂ ਹੁਣ ਦਿਹਾੜੀ ਕਰਦਾ ਜੀ ਆਪਦੀ, ਬਾਹਰੋਂ ਜਾ ਕੇ ਮੈਂ ਦਿਹਾੜੀ ਕਰਦਾ, ਜੱਟ ਦੇ ਤਿੰਨ ਸੌ ਰੁਪਈਆ ਦਿੰਦਾ ਮੈਨੂੰ ਲੋਕਾਂ, ਚਲੋ ਆਪਾਂ ਤਾਂ ਆਪਦੇ ਬੱਚੇ ਪਾਲਣੇ।
ਹੂੰ।
ਜੇ ਆਪਾਂ ਕਹਿ ਦਿੰਦੇ ਮਰ ਮਰ ਜਾ ਮਰ ਜਾਣਾ ਕੋਈ ਵੱਡੀ ਚੀਜ਼ ਨਹੀਂ। ਮੈਂ ਆਪਦੇ ਆਪਦੇ ਮੈਂ ਢਿੱਡ ਲਈ ਮੈਂ ਆਪਦੇ ਢਿੱਡ 'ਚ ਹੀ ਰੱਖੀਆਂ ਵੀ ਕੋਈ ਤਾਂ ਪਹੁੰਚੂ। ਜਿਵੇਂ ਤੁਸੀਂ ਪਹੁੰਚ ਗਏ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਪਹੁੰਚ ਗਏ, ਮੇਰੀਆਂ ਅੱਜ ਮੈਂ ਸਾਰਾ ਢਿੱਡ ਫਰੋਲ ਦੂੰਗਾ ਆਪਦਾ, ਕੁਛ ਦਿਨ ਜਾਣੀ ਕਿ ਨੀਂਦ ਸੌਖੀ ਆ ਜਾਊਗੀ ਮੈਨੂੰ।
ਨਹੀਂ ਕੋਈ ਧੰਨਵਾਦ। ਜੀ।
ਪਰ ਇਹ ਮੈਂ ਕਹਿੰਦਾ ਵੀ ਸੋਚਣਾ ਚਾਹੀਦਾ ਬਾਈ ਜੀ,
ਜੀ।
ਇਵੇਂ ਦਿਹਾੜੀ ਕਰਕੇ ਗੁਜ਼ਾਰਾ ਚੱਲਦਾ ਜੀ।
ਜੀ।
ਸ਼ਰਮ ਕਾਹਦੀ ਹੁੰਦੀ ਹੈ ਜਦੋਂ ਫਿਰ ਕੰਮ ਹੀ ਕਰਨਾ ਜੀ, ਜੋ ਦਿਹਾੜੀ ਕਰਨੀ ਹੋਏ ਜਾਂ ਨੱਚਣ ਹੀ ਲੱਗੇ ਘੁੰਡ ਕਾਹਦਾ ਜੀ।
ਨਾ ਨਾ, ਬਿਲ ਬਿਲਕੁਲ ਬਿਲਕੁਲ ਜੀ।
ਹਾਂਜੀ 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 ਹਾਂ, ਉੱਦਾਂ ਦਾ ਹੈਗਾ ਹੀ ਹੈ ਜੀ।
ਕਾਰੋਬਾਰ ਤਾਂ ਦੇਖੋ, ਕੰਮ ਤਾਂ ਜਿੱਦਾਂ ਦਾ ਹੈਗਾ ਫਿਰ ਉੱਦਾਂ ਦਾ। ਬਿਲਕੁਲ ਜੀ, ਬਿਲਕੁਲ।
ਹਾਂ, ਅਤੇ
ਅਤੇ ਫਿਰ ਤੁਸੀਂ ਕਬੱਡੀ ਛੱਡੀ ਕਿਉਂ ਜੀ?
ਛੱਡੀ ਕੁਛ ਤਾਂ ਮੇਰੇ ਗੋਡਾ ਖਰਾਬ ਹੋ ਗਿਆ ਜੀ, ਕੁਛ ਗਰੀਬੀ, ਘਰ ਦੇ ਹਾਲਾਤ ਮਾੜੇ ਹੋ ਗਏ ਜੀ।
ਅਤੇ ਭਾਈ ਤੁਹਾਨੂੰ ਤੁਹਾਡਾ ਕੋਈ ਮਾਨ ਸਨਮਾਨ ਕਿੰਨੇ ਕੁ ਹੋਇਆ?
ਮਾਨ ਸਨਮਾਨ ਭਾਜੀ ਪਿੰਡ ਵੱਲੋਂ ਹੋਇਆ। ਹਾਂ, ਨਹੀਂ ਹੋਰ ਕਲੱਬਾਂ ਵੱਲੋਂ ਭਾਜੀ ਗਏ।
ਕੋਈ ਹੋਰ ਕਲੱਬਾਂ ਵੱਲੋਂ ਨਹੀਂ ਤੁਹਾਨੂੰ? ਜੀ।
ਹਾਂਜੀ,
ਅਤੇ ਤੁਹਾਡੇ ਮਨਪਸੰਦ ਖਿਡਾਰੀ ਕਿਹੜੇ ਸੀ?
ਮਨਪਸੰਦ ਭਾਜੀ ਫੌਜੀ ਰੌਂਤੇ ਵਾਲਾ ਅਤੇ ਸੁਖਬੀਰ ਸਰਾਵਾਂ।
ਹੂੰ। ਜੀ।
ਹਾਂਜੀ, ਸੋਹਣੇ ਲੱਗਦੇ ਸੀ।
ਕੀ ਖਾਸੀਅਤ ਸੀ ਇਹਨਾਂ ਦੇ ਵਿੱਚ ਤੁਹਾਨੂੰ ਲੱਗਦੀ ਸੀ? ਜੀ।
ਹਾਂਜੀ, ਬਹੁਤ
ਕੀ ਕਬੱਡੀ ਦੇ ਵਿੱਚ ਲੱਗਦਾ ਸੀ ਤੁਹਾਨੂੰ ਇਹਨਾਂ ਦੇ, ਜਿਵੇਂ ਫੌਜੀ ਦੀ ਗੱਲ ਹੈ ਜਾਂ ਸੁਖਬੀਰ ਦੀ, ਕੀ ਖਾਸੀਅਤ?
ਸਭੀ ਸੋਹਣੇ ਲੱਗਦੇ, ਹੱਸਦੇ ਸੀ ਬੰਦੇ, ਹੱਸ ਸੋਹਣਾ ਲੱਗਦਾ ਸੀ, ਭੱਜਦੇ ਜਾਂ ਗਰਾਊਂਡ 'ਚ ਆ ਕੇ ਵੀ ਸੋਹਣੇ ਜਿਹੀ ਚੀਜ਼ ਲੱਗਦੀ ਸੀ, ਖੁਸ਼ ਰਹਿੰਦੇ ਸੀ।
ਜੀ। ਖੁਸ਼ ਰਹਿੰਦੇ ਸੀ। ਜੀ।
ਹਾਂਜੀ, ਅਤੇ ਚੰਗੇ ਸੀ, ਇਮਾਨਦਾਰ ਬੰਦੇ ਸੀ।
ਅਤੇ ਭਾਜੀ ਤੁਸੀਂ ਆਪਣਾ ਕੋਚ ਕਿਹਨੂੰ ਮੰਨਦੇ ਹੋ ਜੀ?
ਕੋਚ ਭਾਜੀ ਮੈਂ ਹੀ ਮੰਨਦੇ ਹਾਂ ਸੁਖਵਿੰਦਰ ਸਿੰਘ ਮੋਠਾ, ਪੰਜਾਬ ਪੁਲਿਸ ਦੇ ਮੁਲਾਜ਼ਮ ਆ ਉਹ, ਅਤੇ ਸਾਡੇ ਐਸ I Jagga Singh ji, ਉਹ ਵੀ ਮੇਰੇ ਕੋਚ ਰਹੇ ਆ ਜੀ, ਅਤੇ ਸਰਦਾਰ ਗੁਰਦੀਪ ਸਿੰਘ ਜੀ ਮੱਲੀ, ਉਹ ਵੀ ਮੇਰੇ ਕੋਚ ਰਹੇ ਆ ਜੀ, ਅਤੇ ਸਰਦਾਰ ਸਾਧੂ ਸਿੰਘ ਬਰਾੜ, ਉਹ ਵੀ ਮੇਰੇ ਕੋਚ ਰਹੇ ਆ ਜੀ, ਸਰਦਾਰ ਮੱਖਣ ਸਿੰਘ ਜੀ ਡੀ ਪੀ, ਉਹ ਵੀ ਮੇਰੇ ਕੋਚ ਰਹੇ ਆ ਜੀ।
ਜੀ। ਹੂੰ। ਜੀ। ਹੂੰ। ਜੀ। ਹੂੰ। ਜੀ। ਜੀ। ਉਹਨਾਂ ਕੋਲ ਵੀ ਰਹੇ ਹੋ ਤੁਸੀਂ?
ਹਾਂਜੀ, ਉਹਨਾਂ ਕੋਲ ਵੀ ਰਹੇ ਆ ਜੀ ਅਸੀਂ ਸਾਰੇ, ਯਾਨੀ ਕਿ ਚੰਗੇ ਕੋਚ ਆ ਸਾਡੇ।
ਜੀ।
ਹਾਂਜੀ,
ਅਤੇ ਭਾਜੀ ਤੁਹਾਨੂੰ ਜਿਵੇਂ ਇੰਨੀ ਅੱਤ ਦੀ ਗਰੀਬੀ ਦੇ ਵਿੱਚੋਂ ਉੱਠ ਕੇ ਤੁਸੀਂ ਇੱਕ ਕਬੱਡੀ ਦੇ ਸਟਾਰ ਖਿਡਾਰੀ ਬਣੇ, ਅਤੇ ਇਹਦੇ ਵਾਸਤੇ ਤੁਹਾਨੂੰ ਸਮੇਂ-ਸਮੇਂ 'ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿੰਨਾ ਕੁ ਸਹਿਯੋਗ ਰਿਹਾ, ਕਿੰਨਾ ਦਾ ਸਹਿਯੋਗ ਰਿਹਾ?
ਸੰਯੋਗ ਤਾਂ ਸੰਯੋਗ ਤਾਂ ਭਾਜੀ ਪਿੰਡ ਵਾਲਿਆਂ ਦੇ ਰਿਹਾ, ਜਿਹੜੇ ਕੋਚ ਮੇਰੇ ਸਰਦਾਰ ਸੁਖਵਿੰਦਰ ਸਿੰਘ ਜੀ ਮੋਠਾ, ਜੱਗਾ, ਇਹਨਾਂ ਦੇ ਪਿੰਡ ਪਿੰਡ ਵੱਲੋਂ ਮੈਨੂੰ ਸਹਿਯੋਗ ਰਿਹਾ ਵਾ ਜੀ।
ਹੂੰ। ਜੀ।
ਹਾਂਜੀ,
ਕੋਈ ਹੋਰ ਕੋਈ ਵਿਸ਼ੇਸ਼ ਮਾਨ ਸਨਮਾਨ ਜਾਂ ਕੋਈ ਜਿਵੇਂ ਤੁਸੀਂ ਘਰੋਂ ਗਰੀਬ ਸੀ ਜਾਂ ਕੋਈ ਇੱਦਾਂ ਦੀ ਗੱਲਬਾਤ ਆ?
ਨਹੀਂ ਭਾਜੀ, ਕੋਈ ਸਨਮਾਨ ਨਹੀਂ ਕੀਤਾ ਕਿਸੇ ਨੇ।
ਕਿਸੇ ਨੇ ਕੋਈ ਸਨਮਾਨ ਨਹੀਂ?
ਜੀ।
ਹਾਂਜੀ।
ਇਹ ਵੀ ਇੱਕ ਮਨ ਦੇ ਵਿੱਚ ਘਾਟ ਰੜਕਦੀ ਰਹਿੰਦੀ ਹੈ ਨਾ ਵੀ ਕਿ ਐਡਾ ਵੱਡਾ ਪਲੇਅਰ ਹੋ ਕੇ।
ਘਾਟ ਭਾਜੀ ਰੜਕਦੀ ਬਹੁਤ ਆ ਨੀਂਦ ਨਹੀਂ ਆਉਂਦੀ ਭਾਜੀ ਰਾਤ ਨੂੰ ਵੀ ਯਾਰ ਐਡਾ ਤਕੜਾ ਪਲੇਅਰ ਹੋ ਕੇ ਮੈਂ ਵੀ ਐਂ ਵੱਟਾਂ 'ਤੇ ਰੁਲਦਾ ਫਿਰਾਂ, ਕਿਸੇ ਦਿਹਾੜੀ ਜਾਂਦਾ ਰਵਾਂ।
ਜੀ।
ਚਲੋ ਆਪਾਂ ਆਪਦੇ ਕੋਈ ਨਹੀਂ ਭਾਜੀ, ਆਪਦਾ ਵੀ ਜੇ ਨੱਚਣੇ ਲੱਗ ਗਈ ਘੁੰਡ ਕਾਹਦਾ, ਆਪਦਾ ਕਮਾਈ ਕਰਦੇ ਖਾਂਦੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਆ ਗਏ ਸਾਡੇ ਰੱਬ ਵਰਗੇ ਆ ਗਏ ਹੋ ਤੁਸੀਂ, ਬਸ ਬਹੁਤ ਬਹੁਤ ਕੁਛ ਮਿਲ ਗਿਆ ਸਾਨੂੰ, ਇੰਨਾ ਹੀ ਮਿਲ ਗਿਆ ਜਿਹੜੇ ਤੁਸੀਂ ਸਾਡੇ ਕੋਲੇ ਆ ਗਏ ਭਾਜੀ ਬਾਹਰ ਨੂੰ।
ਚਲੋ ਉਹ ਤਾਂ- ਤੇ ਪਰਿਵਾਰ ਦੇ ਵਿੱਚ ਕੌਣ ਕੌਣ ਭਾਈ?
ਪਰਿਵਾਰ ਦੇ ਵਿੱਚ ਮੇਰਾ ਡੈਡੀ ਹੈ ਜੀ ਸਰਦਾਰ ਅੱਛਾ ਸਿੰਘ, ਮਾਤਾ ਜੋਗਿੰਦਰ ਕੌਰ ਹੈ ਜੀ ਅਤੇ ਵੱਡਾ ਬੇਟਾ ਮੇਰਾ ਮਨਦੀਪ ਸਿੰਘ ਹੈ ਜੀ, ਛੋਟਾ ਬੇਟਾ ਮੇਰਾ ਸ਼ਨੀ ਸਿੰਘ ਹੈ ਜੀ, ਬੇਟੀ ਮੇਰੀ ਜਸਪ੍ਰੀਤ ਕੌਰ ਹੈ ਜੀ ਅਤੇ ਪਤਨੀ ਮੇਰੀ ਖੁਸ਼ਪ੍ਰੀਤ ਕੌਰ ਹੈ ਜੀ।
ਹੂੰ। ਜੀ। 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 ਤੇ ਬੱਚੇ ਕੀ ਕਰਦੇ ਤੁਹਾਡੇ?
ਬੱਚੇ ਪੜ੍ਹਦੇ ਆ ਜੀ।
ਬੱਚੇ ਪੜ੍ਹਾਈ ਕਰਦੇ?
ਹਾਂਜੀ। ਬੱਚਾ ਕਿਉਂਕਿ ਇੱਕ ਹਟ ਗਿਆ ਜੀ ਨੌਵੀਂ ਚੋਂ, ਇੱਕ ਦਸਵੀਂ 'ਚ ਹੈ ਜੀ।
ਉਹ ਕਿਉਂ ਹਟ ਗਿਆ?
ਉਹ ਬਸ ਗਰੀਬੀ ਕਰਕੇ ਹਟ ਗਿਆ ਜੀ। ਨਹੀਂ ਘਰ ਦਾ ਹਾਲਾਤ ਨਹੀਂ ਸੋਚ।
ਵੀ ਘਰ ਦਾ ਕੋਈ ਜੀ। ਮਤਲਬ ਤੁਹਾਡਾ ਜਿਹੜਾ ਰੁਜ਼ਗਾਰ ਦਾ ਸਾਧਨ ਹੈ ਅੱਜ ਕੱਲ੍ਹ ਉਹ ਇਕੱਲਾ ਦਿਹਾੜੀ ਹੋਈ?
ਦਿਹਾੜੀ ਦੀ ਆ ਜੀ।
ਮਜ਼ਦੂਰੀ ਦੇ ਉੱਤੇ ਹੀ ਤੁਹਾਡਾ ਚੱਲਦਾ ਸਾਰਾ?
ਮਜ਼ਦੂਰੀ ਤੇ ਮਜ਼ਦੂਰੀ ਤੇ ਹੈ ਜੀ। ਹਾਂਜੀ, ਮਜ਼ਦੂਰੀ ਤੇ ਵੀ ਜਾਣੀ ਕਿ ਕੋਈ ਉਹ ਜਿਹਾ ਸਾਧਨ ਨਹੀਂ ਜਿਹੜਾ ਆਪਾਂ ਮਜ਼ਦੂਰੀ ਆ, ਜੇ ਤਾਂ ਦਿਹਾੜੀ ਲੱਗ ਗਈ ਤਿੰਨ ਸੌ ਰੁਪਏ ਦੀ ਤਾਂ ਖਾ ਲਾਂਗੇ ਤੇ ਨਹੀਂ ਠੀਕ ਹੈ ਜੀ।
ਨਹੀਂ ਚੱਲੀ ਜਾਂਦਾ।
ਹਾਂ, ਨਹੀਂ ਚੱਲੀ ਜਾਂਦਾ ਜੀ।
ਜੀ।
ਹਾਂਜੀ।
ਅ, ਸੋ ਭਾਜੀ ਬੜਾ ਸਾਨੂੰ ਵੀ ਅਜੀਬ ਜਿਹਾ ਲੱਗਿਆ, ਬੜਾ ਦਰਦ ਜਿਹਾ ਹੋਇਆ, ਕਿਉਂਕਿ ਇੱਕ ਅ, ਦੁਨੀਆ ਦੇ ਉੱਤੇ ਨਾਂ ਖੱਟਣ ਵਾਲੇ ਅੰਤਰਰਾਸ਼ਟਰੀ ਖਿਡਾਰੀ ਹੋਣ ਤੇ ਮਜ਼ਦੂਰੀ ਕਰਨ ਲਈ ਅ, ਮਜਬੂਰ ਹੋਣਾ, ਇਹ ਵੀ ਸਾਡੇ ਮਨ ਦੇ ਵਿੱਚ ਵੀ ਇੱਕ ਦਰਦ ਜਿਹਾ ਉੱਠਿਆ ਵੀ ਕਿ ਨਹੀਂ, ਇੱਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਅ, ਤੁਸ ਤੁਹਾਡਾ ਵੀ ਨਾਂ ਜਿਹੜਾ ਖੇਡ ਗਰਾਊਂਡਾਂ ਦੇ ਵਿੱਚ ਰਿਹਾ। ਅ, ਸੋ ਭਾਜੀ ਇਹ ਤੁਸੀਂ ਹੁਣ ਅ, ਸਾਡੇ ਦਰਸ਼ਕਾਂ ਨੂੰ, ਕਬੱਡੀ ਖਿਡਾਰੀਆਂ ਨੂੰ ਜਾਂ ਆਪਣੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਭਾਜੀ ਕਬੱਡੀ ਖਿਡਾਰੀਆਂ ਨੂੰ ਇਹੀ ਆਖੂੰ ਵੀ ਤੁਸੀਂ ਸਹਿਯੋਗ ਦਿਓ ਬੰਦੇ ਦੇ ਮਗਰ, ਕੋਈ ਵੀ ਗਰੀਬ ਪਲੇਅਰ ਆ ਉਹਦਾ ਸਹਿਯੋਗ ਦਿਓ
ਜੀ।
ਭਲਾ ਕੋਈ ਤਗੜਾ, ਕਿਉਂਕਿ ਭਾਜੀ ਐ ਹੁਣ ਬਾਹਰਲੇ ਬੰਦੇ ਤਾਂ ਵੀ ਨਹੀਂ ਉਹਨਾਂ ਨੂੰ ਪਤਾ ਹੁੰਦਾ ਇੰਨਾ, ਆਪਣਾ ਪਲੇਅਰਾਂ ਨੇ ਦੱਸਣਾ ਹੁੰਦਾ ਵੀ ਭਾਜੀ ਆਹ ਬੰਦਾ ਮਾੜਾ ਪੈਦਾ ਕਰਕੇ ਯਾਰ, ਸਾਰੇ ਪਲੇਅਰਾਂ ਨੂੰ ਪਤਾ ਹੀ ਹੁੰਦਾ ਆਪਣੇ ਬਾਰੇ ਭਾਜੀ, ਜਾਂ ਪਲੇਅਰ ਇੱਥੋਂ ਦਾ ਮਾੜਾ, ਆਹ ਮਾੜਾ ਚੰਗਾ ਚੰਗਾ ਹੁੰਦੇ ਪਲੇਅਰਾਂ ਪਿੰਡਾਂ 'ਚ, ਕਿਉਂਕਿ ਉਹ ਪਲੇਅਰ ਬਣਨ ਵਾਲੇ ਹੁੰਦੇ, ਉਹਨਾਂ ਦਾ ਸਹਿਯੋਗ ਦੇਣ ਪਲੇਅਰ ਜਿਹੜੇ ਤਗੜੇ ਆ, ਮੂਹਲੇ ਤਗੜੇ ਪਲੇਅਰ, ਉਹਨਾਂ ਨੂੰ ਜਾਂ ਕੋਈ ਸਹਾਇਤਾ ਦੇਣ ਜਾਂ ਕੋਈ ਕਿਸੇ ਤੋਂ ਦਵਾਉਣ।
ਜੀ। ਬਿਲਕੁਲ ਜੀ।
ਮੇਰੀ ਬੇਨਤੀ ਇਸ ਤਰ੍ਹਾਂ ਇਹੀ ਹੈ ਮੇਰਾ ਵੀ ਪਲੇਅਰਾਂ ਦੀ ਗੌਰ ਰੱਖੋ ਭਾਜੀ।
ਜੀ।
ਸਾਰੇ ਵਧੀਆ ਪਲੇਅਰ ਆ ਵੀ ਇਹਨਾਂ ਦਾ, ਕਿਉਂਕਿ ਇਹਨਾਂ ਦੇ ਕੌਡੀ ਖੜੀ ਹੈ ਦੁੱਗਾ, ਸਾਰੇ ਵਧੀਆ ਪਲੇਅਰ ਆ ਵੀ ਇਹਨਾਂ ਤੇ ਨਸ਼ਾ ਇਹੀ ਆ ਕਿ ਪਲੇਅਰਾਂ ਦੀ ਮਦਦ ਕਰੋ। ਜਿਵੇਂ ਮੇਰੇ ਵਰਗੇ ਪਲੇਅਰ ਆ, ਗਰੀਬ ਪਲੇਅਰ ਆ, ਉਹਨਾਂ ਨੂੰ ਜਾ ਕੇ ਵੇਖੋ ਯਾਰ ਕੀ ਸਾਡਾ ਅਸਲ ਕੌਡੀ, ਜੇ ਮੈਂ ਦਿਹਾੜੀ ਕਰਦਾ ਫਿਰ ਤਾਂ ਸਾਰਿਆਂ ਦੀ ਬੇਇੱਜ਼ਤੀ ਹੈ।
ਹਾਂ ਬਿਲਕੁਲ।
ਭਾਜੀ ਪਲੇਅਰ ਤਾਂ ਪਲੇਅਰ ਹੀ ਹੈ। ਜੇ ਮੈਂ ਵੱਟਾਂ 'ਤੇ ਬਾਹਰ ਜਾ ਕੇ ਵੱਟਾਂ 'ਤੇ ਤੁਰਿਆ ਫਿਰਦਾ ਫਿਰ ਸਾਰੇ ਪਲੇਅਰਾਂ ਦੀ ਬੇਇੱਜ਼ਤੀ।
ਜੀ।
ਉਹਨੂੰ ਥੋੜ੍ਹਾ ਜਿਹਾ ਜੇ ਮੈਂ ਇਹਨੂੰ ਆਸਰਾ ਦੇਣ ਵਾਲਾ ਨਾ, ਮੈਂ ਤੁਹਾਨੂੰ ਜਾ ਕੇ ਆਸਰਾ ਦਿਓ ਵੀ ਯਾਰ ਨਹੀਂ ਐ ਨਹੀਂ, ਤੂੰ ਚੰਗਾ ਨਹੀਂ ਲੱਗਦਾ ਹੈਗਾ।
ਜੀ ਬਿਲਕੁਲ ਜੀ। ਜਿੱਥੇ ਨਾਲ ਦੇ ਖਿਡਾਰੀ ਨੇ ਜਿਹੜੇ ਉਹ ਵੀ ਅ, ਜਿਹੜੇ ਡਿੱਗੇ ਪਏ ਛੋਟੇ ਗਰੀਬ ਪਰਿਵਾਰ ਦੇ ਖਿਡਾਰੀ ਨੇ, ਉਹਨਾਂ ਨੂੰ ਸਪੋਰਟ ਕਰਨ, ਤੇ ਅੱਗੇ ਵੀ ਸਿਫਾਰਿਸ਼ ਕਰਨ ਵੀ ਯਾਰ ਆਹ ਖਿਡਾਰੀ ਲੋੜਵੰਦ
ਵੀ ਦਿਹਾੜੀ ਸਪੋਰਟ ਕਰਨਾ ਅੱਗੇ ਵੀ ਹੁਣ ਬਾਹਰਲੇ ਬੰਦੇ ਕਰੋੜਾਂ ਰੁਪਈਆ ਲਾਈ ਜਾਂਦੇ, ਉਹਨਾਂ ਨੂੰ ਕਹਿਣ ਯਾਰ ਨਹੀਂ ਯਾਰ ਆਹ ਇਹਦੇ ਤੇ ਕਰੋ, ਇੱਧਰ ਵੀ ਕਰੋ, ਇੱਧਰ ਵੀ ਕਰੋ, ਵੀ ਉਹਨਾਂ ਨੂੰ ਨਹੀਂ ਪਤਾ ਬਾਹਰਲੇ ਬੰਦੇ ਚਲੋ ਯਾਰ।
ਇੱਧਰ ਵੀ ਕਰੋ। ਬਿਲਕੁਲ ਜੀ। ਬਿਲਕੁਲ ਬਿਲਕੁਲ ਦੱਸਣਾ ਹੁੰਦਾ।
ਦੱਸਣਾ ਹੁੰਦਾ ਪਲੇਅਰ ਨੇ ਦੱਸਣਾ ਹੁੰਦਾ ਵੀ ਬਾਈ ਜੀ ਇਹ ਸਿਫਾਰਿਸ਼ ਕਰਨੀ ਕਰੋ।
ਇੱਕ ਦੂਜੇ ਦੀ ਅ, ਸਿਫਾਰਿਸ਼ ਕਰਨੀ। ਜੀ।
ਹਾਂਜੀ।
ਬਿਲਕੁਲ।
ਭਾਜੀ ਵੇਖੋ ਜਦੋਂ ਅਸੀਂ ਖੇਡਦੇ ਹੁੰਦੇ ਸੀ, ਵੀ ਇਹ ਦੇਸੀਆਂ ਖੁਰਾਕਾਂ ਨਾਲ ਖੇਡੇ ਹਾਂ, ਮਿਹਨਤ ਪਲੇਅਰ ਸੀ, ਸਾਰੀ ਦਿਹਾੜੀ ਰੇਡਾਂ ਪਾਈ ਜਾਂਦੇ ਸੀ।
ਹੂੰ।
ਵੀ ਮੈਂ ਤਾਂ ਇਹ ਸੰਦੇਸ਼ ਦੇਊਂਗਾ ਕਿ ਮਿਹਨਤ ਨਾਲ ਪਲੇਅਰ ਬਣੋ, ਪਾਊਡਰਾਂ ਨਾਲ ਨਾ ਬਣੋ।
ਜੀ। ਜੀ।
ਉਹ ਭਾਜੀ ਪਸ਼ੂ ਵਾਲਾ ਹਿਸਾਬ ਹੋ ਜਾਂਦਾ, ਜਿੰਨੇ ਪਾਲਾ ਤੇ ਉਨੀ ਖਾ ਲਾ।
ਜੀ।
ਜੇ ਅਸੀਂ ਇੱਥੇ ਬੈਠੇ ਹਾਂ, ਹੁਣ ਸਾਡੇ ਸਰੀਰ ਵਧੀਆ ਬੈਠੇ ਤਾਂ ਯਾਰ ਮਿਹਨਤ ਮਿਹਨਤ ਨਾਲ ਬੈਠੇ ਹਾਂ, ਘਰ ਦੀ ਖੁਰਾਕ ਨਾਲ ਬੈਠੇ ਹਾਂ।
ਹੂੰ। ਬਿਲਕੁਲ ਜੀ। ਜੀ।
ਇਹ ਨਹੀਂ ਵੀ ਯਾਰ ਗਰੀਬ ਬੰਦੇ ਨੇ ਕੋਈ ਚੱਕ ਕੇ ਦਸ ਹਜ਼ਾਰ ਦਾ ਸਮਾਨ ਖਾ ਲਾ ਯਾਰ, ਉਹਦਾ ਫਿਰ ਪਸ਼ੂ ਵਾਲਾ ਹਿਸਾਬ ਹੋ ਜਾਂਦਾ ਭਾਜੀ।
ਹੂੰ। ਬਿਲਕੁਲ।
ਮਿਹਨਤ ਲਾ ਕੇ ਖੇਡੋ, ਸਵਾਦ ਵੇਖੋ ਮਿਹਨਤ ਦਾ, ਮਿਹਨਤ ਦਾ ਸਵਾਦ ਵੇਖੋ ਕੀ ਰੰਗ ਲਿਆਉਂਦੀ।
ਜੀ ਬਿਲਕੁਲ। ਬਿਲਕੁਲ।
ਨਾ ਤੁਸੀਂ ਅੱਕੋਗੇ ਨਾ ਤੁਸੀਂ ਥੱਕੋਗੇ, ਮਿਹਨਤ ਦਾ ਰੰਗ ਵੇਖੋ।
ਹੂੰ।
ਪਾਊਡਰ ਦਾ ਮਰਜ਼ੀ ਭਾਜੀ, ਪਾਊਡਰ ਦਾ ਮਰਜ਼ੀ ਖਾ ਲਾ, ਦਵਾਈਆਂ ਦਾ ਮਰਜ਼ੀ ਖਾ ਲਾ।
ਬਿਲਕੁਲ।
ਮੈਂ ਤਾਂ ਇਹੀ ਸੰਦੇਸ਼ਾ ਦੇਊਂਗਾ ਪਲੇਅਰਾਂ ਨੂੰ ਵੀ, ਵੀ ਕੁਛ ਨਹੀਂ ਪਿਆ ਇਹਨਾਂ 'ਚ, ਪਲੇਅਰ ਬਣੋ ਮਿਹਨਤੀ, ਤੁਹਾਨੂੰ ਦੁਨੀਆ ਪੂਜੂਗੀ।
ਜੀ। ਜੀ ਬਿਲਕੁਲ।
ਤੁਸੀਂ ਇੱਕ ਆਹ ਮੈਡੀਸਨ ਕਰਦੇ ਇੱਕ ਸਾਲ ਖੇਡਦੇ, ਦੂਜੇ ਸਾਲ ਖੇਡਦੇ ਨਹੀਂ, ਕੀ ਫਾਇਦਾ ਭਾਜੀ।
ਜੀ ਬਿਲਕੁਲ।
ਮੈਂ ਨਾ ਸਾਰੀ ਸਾਰੀ ਦਿਹਾੜੀ ਰੇਡਾਂ ਪਾਇਆ, ਤਾਂ ਮੰਨੋ ਤੁਸੀਂ ਮੰਨਣ ਵਾਲੀ ਗੱਲ, ਸਾਰੀ ਸਾਰੀ ਦਿਹਾੜੀ ਨਾ ਅੱਕਣਾ ਨਾ ਥੱਕਣਾ।
ਜੀ।
ਭਲਾ ਦੁਨੀਆ ਦਾ ਸਟਾਰ ਜਾਫੀ ਖੜਾ, ਭਲਾ ਦੁਨੀਆ ਦਾ ਜੱਟ ਜਾਫੀ ਖੜਾ, ਮੈਨੂੰ ਕੋਈ ਐ ਨਹੀਂ ਸੀ ਹੰਭਾ ਕੇ ਸਿੱਟਿਆ ਜਾਂਦਾ।
ਜੀ। ਜੀ ਹਾਂ, ਮੈਂ ਤੁਸੀਂ ਰੇਡਾਂ ਪਾਣੀਆਂ ਨੇ ਖੁੱਲ੍ਹ ਕੇ ਪਾਈਆਂ ਨੇ।
ਮੈਂ ਖੁੱਲ੍ਹ ਕੇ ਪਾਈਆਂ ਭਾਜੀ, ਮੈਂ ਆਪਦੀ ਜਾਨ ਤੋਂ ਵੱਧ ਪਿਆਰ ਕੀਤਾ ਆਪਦੀ ਗੇਮ ਨੂੰ ਵੀ ਰੇਡਾਂ ਪਾਉਣੀਆਂ ਯਾਰ। ਮੈਂ ਮੈਂ ਅੱਠ ਅੱਠ ਰੇਡਰ ਭਾਜੀ ਖਿਲਾਰ ਦਿੰਦਾ ਸੀ।
ਜੀ।
ਜੇ ਮੇਰੀ ਅਕੈਡਮੀ 'ਚ ਅੱਠ ਰੇਡਰਾਂ ਤੇ ਮੈਂ ਕਹਿ ਦਿੰਦਾ ਖੜ੍ਹ ਜਾਓ ਯਾਰ, ਇਕੱਲਾ ਹੀ ਪਾ ਦੂੰ।
ਜੀ ਗੱਲ ਬਾਬੂ
ਤੇ ਜੇ ਹੁਣ ਜੇ ਇੱਕ ਨੂੰ ਆਪਦੀ ਨਹੀਂ ਪੈਂਦੀ ਕਿਸੇ ਤੋਂ ਭਾਜੀ, ਮਿਹਨਤ ਜ਼ਿਆਦਾ ਸੀ, ਤੇ ਹੁਣ ਆਪਦੀ ਨਹੀਂ ਪੈਂਦੀ ਭਾਜੀ ਕਿਸੇ ਤੋਂ, ਨਹੀਂ ਨਾ ਪੈਂਦੀ ਭਾਜੀ।
ਉਹਦਾ ਕਾਰਨ ਸੀ ਵੀ ਤੁਸੀਂ ਮਿਹਨਤ ਜ਼ਿਆਦਾ ਕਰਦੇ। ਜੀ ਬਿਲਕੁਲ। ਬਿਲਕੁਲ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਬਾਈ ਜੀ, ਬੜਾ ਦਰਦ ਮਹਿਸੂਸ ਹੋਇਆ ਸਾਨੂੰ ਆਪਣੇ ਆਪ ਨੂੰ ਵੀ ਕਿ ਇੱਕ ਦੁਨੀਆ ਦਾ ਸਟਾਰ ਖਿਡਾਰੀ ਹੋਵੇ ਜਿਹੜਾ ਇਸ ਤਰ੍ਹਾਂ ਬੇਰੁਜ਼ਗਾਰ ਦਿਹਾੜੀਆਂ ਕਰ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਹੋਵੇ, ਆਪਣੇ ਆਪ ਮਨ ਨੂੰ ਵੀ ਬੜਾ ਦਰਦ ਮਹਿਸੂਸ ਹੋਇਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਚੈਨਲ ਦੇ ਵੱਲੋਂ। ਸੋ ਦੋਸਤੋ, ਤੁਸੀਂ ਸਾਰੀ ਕਹਾਣੀ ਸੁਣ ਲਈ ਹੈ Baja Ghumiara ਦੀ, ਜੋ ਕਿ ਕਬੱਡੀ ਦਾ ਇੱਕ ਆਲਾ ਦਰਜੇ ਦਾ ਖਿਡਾਰੀ ਆ, ਵਿਦੇਸ਼ ਦੇ ਵਿੱਚ ਵੀ ਖੇਡਿਆ, ਬੜੇ ਤਕੜੇ ਤਕੜੇ ਮੈਚ ਖੇਡੇ, ਪਹਿਲੀ ਕਬੱਡੀ ਪਾਉਣ ਵਾਲਾ ਵੀ ਇਹ ਖਿਡਾਰੀ ਜਿਹਨੇ ਮੈਚ ਖੇਡੇ ਨੇ ਤਾਂ ਕਬੱਡੀ ਪਹਿਲੀ ਪਾਈ ਹੈ। ਪਰ ਅੱਜ ਦੇਖੋ ਜਿਹੜੇ ਹਾਲਾਤ ਨੇ ਜਿਹੜੇ ਉਹ ਬਦ ਤੋਂ ਬਦਤਰ ਨੇ। ਸ਼ੁਰੂ ਦੇ ਵਿੱਚ ਉਹੀ ਗਰੀਬੀ ਦੇ ਵਿੱਚ ਰਿਹਾ ਤੇ ਅੱਜ ਵੀ ਗਰੀਬੀ ਦੇ ਨਾਲ ਜੂਝ ਰਿਹਾ, ਦਿਹਾੜੀਆਂ ਕਰਨ ਦੇ ਲਈ ਮਜਬੂਰ ਹੈ। ਇੱਕ ਛੋਟੇ ਜਿਹੇ ਘਰ ਦੇ ਵਿੱਚ ਵਿਚਾਰੇ ਰਹਿੰਦੇ ਨੇ ਪਰਿਵਾਰ ਸਮੇਤ, ਸਾਰਾ ਪਰਿਵਾਰ ਹੈ ਜੋ ਮਤਲਬ ਕਿ ਇੱਕ ਦਿਹਾੜੀ ਦੇ ਨਾਲ ਕਿੰਨਾ ਕੁ ਗੁਜ਼ਾਰਾ ਕਿਸੇ ਦਾ ਹੁੰਦਾ, ਪਰ ਇੱਕ ਬੰਦੇ ਨੇ ਨਾ ਕਮਾ ਕੇ ਦੁਨੀਆ ਦੇ ਟੌਪ ਤੇ ਜਾ ਕੇ ਜਦੋਂ ਬੰਦਾ ਥੱਲੇ ਆਉਂਦਾ ਤਾਂ ਉਹਦਾ ਜਿਹੜਾ ਦਰਦ ਹੈ ਉਹ ਉਹੀਓ ਜਾਣ ਸਕਦਾ ਜਿਸ ਇਨਸਾਨ ਤੇ ਬੀਤ ਰਹੀ ਹੈ। ਸੋ ਮੈਂ ਬੇਨਤੀ ਕਰਾਂਗਾ ਸਾਡੀਆਂ ਖੇਡ ਕਲੱਬਾਂ ਨੂੰ ਤੇ ਐਨ ਆਰ ਆਈ ਭਰਾਵਾਂ ਨੂੰ ਵੀ ਕਿ ਜਿੱਥੇ ਅਸੀਂ ਹੋਰ ਮਾਨ ਸਨਮਾਨ ਕਰਦੇ ਹਾਂ, ਉੱਥੇ ਇੱਦਾਂ ਦੇ ਜਿਹੜੇ ਸਾਡੇ ਕਬੱਡੀ ਦੇ ਅਨਮੋਲ ਹੀਰੇ ਨੇ ਉਹਨਾਂ ਦਾ ਵੀ ਸਹਿਯੋਗ ਦਿੰਦੇ ਰਹੀਏ, ਤਾਂ ਕਿ ਉਹਨਾਂ ਨੂੰ ਵੇਖ ਕੇ ਹੋਰ ਖਿਡਾਰੀ ਖੇਡਣ ਲੱਗਣ ਤੇ ਉਹਨਾਂ ਦੇ ਹਾਲਾਤ ਵੇਖ ਕੇ ਕੋਈ ਕਬੱਡੀ ਤੋਂ ਪਿੱਛੇ ਪੈਰ ਨਾ ਪਾਵੇ ਕਿ ਉਸ ਬੰਦੇ ਨੇ ਕਬੱਡੀ ਦੇ ਵਿੱਚੋਂ ਕੀ ਖੱਟ ਲਿਆ, ਉਹ ਫਿਰਦਾ ਦਿਹਾੜੀਆਂ ਕਰਦਾ। ਕਿ ਇੱਦਾਂ ਦਾ। ਹਾਲਾਂਕਿ ਦਿਹਾੜੀ ਕਰਨਾ ਕੋਈ ਮਾੜੀ ਗੱਲ ਨਹੀਂ, ਮਿਹਨਤ ਹੈ, ਪਰ ਬੰਦੇ ਨੂੰ ਉੱਪਰੋਂ ਜਾ ਕੇ ਜਦੋਂ ਬੰਦਾ ਥੱਲੇ ਆਉਂਦਾ ਤਾਂ ਉਦੋਂ ਬੜਾ ਦਰਦ ਮਹਿਸੂਸ ਹੁੰਦਾ, ਕਿਉਂਕਿ ਜਿੱਥੇ ਜਿੱਕੇ ਕੋਈ ਟਾਈਮ ਹੁੰਦਾ ਜਦੋਂ ਦੁਨੀਆ ਮਾਣ ਕਰਦੀ ਹੈ ਤੇ ਕੋਈ ਟਾਈਮ ਉਹ ਹੁੰਦਾ ਤੇ ਜਦੋਂ ਬੰਦੇ ਨੂੰ ਆਪਣੇ ਆਪ ਦਾ ਵੀ ਜਿਹੜਾ ਹੌਸਲਾ ਟੁੱਟ ਜਾਂਦਾ ਹੈ, ਮਾਣ ਟੁੱਟ ਜਾਂਦਾ ਹੈ। ਸੋ ਆਓ ਦੋਸਤੋ, ਆਪਾਂ ਇਦਾਂ ਦੇ ਖਿਡਾਰੀਆਂ ਦੀ ਜਿਹੜੀ ਉਹ ਮਦਦ ਕਰੀਏ। ਇਸ ਵੀਰ ਦੀ ਵੀ ਮੈਂ ਸਾਡੇ ਐਨ ਆਰ I ਭਰਾਵਾਂ ਨੂੰ ਬੇਨਤੀ ਕਰੂੰਗਾ, ਇਹਦੇ ਸਾਥੀ ਖਿਡਾਰੀਆਂ ਨੂੰ ਬੇਨਤੀ ਕਰੂੰਗਾ ਕਿ ਵੀਰ ਬਣ ਕੇ ਸਿਫਾਰਿਸ਼ ਕਰਕੇ ਇਸ ਵੀਰ ਦੀ ਜ਼ਰੂਰ ਤੁਸੀਂ ਜਿੰਨੀ ਹੋ ਸਕਦਾ ਮਦਦ ਕਰਵਾਓ, ਕਿਉਂਕਿ ਇੱਕ ਬੇਰੁਜ਼ਗਾਰੀ ਹੈ ਜਿਹੜੀ ਸਾਡੇ ਉੱਪਰ ਸਭ ਤੋਂ ਵੱਡਾ, ਇਹ ਕਹਿ ਲਈਏ ਵੀ ਬਹੁਤ ਇੱਕ ਹੀ ਇੱਕ ਜਿਹਨੂੰ ਕਹਿ ਲਈਏ ਇੱਕ ਬੇਰੁਜ਼ਗਾਰ ਬੰਦੇ ਨੂੰ ਸਟਾਰ ਬਣ ਕੇ ਫਿਰ ਥੱਲੇ ਆਉਣਾ ਬਹੁਤ ਮੁਸ਼ਕਲ ਲੱਗਦਾ। ਬਹੁਤ ਹੀ ਮੁਸ਼ਕਲ ਦੀ ਜ਼ਿੰਦਗੀ ਜਿਹੜੀ ਆਪਾਂ ਮੈਂ ਵੇਖਿਆ ਅੱਜ ਇਹਨਾਂ ਦੇ ਘਰੇ ਆ ਕੇ, ਮਾਤਾ ਪਿਤਾ ਨੂੰ ਸਾਰਿਆਂ ਨੂੰ ਮਿਲੇ, ਬੜਾ ਆਪਣੇ ਆਪ ਨੂੰ ਦਰਦ ਮਹਿਸੂਸ ਹੋਇਆ। ਸੋ ਲੋੜ ਹੈ ਇਸ ਵੀਰ ਦੀ ਮਦਦ ਕਰਨ ਦੀ। ਸੋ ਮੈਂ ਇੱਕ ਵਾਰੀ ਫਿਰ ਬੇਨਤੀ ਕਰਦਾ ਸਾਡੇ ਸਾਰੇ ਭਰਾਵਾਂ ਨੂੰ ਜਿੰਨੇ ਵੀ ਸੁਣ ਰਹੇ ਨੇ ਕਿ ਇਸ ਵੀਰ ਦੀ ਜਿੰਨੀ ਵੀ ਹੋ ਸਕਦਾ ਮਦਦ ਕਰੋ, ਕਿਉਂਕਿ ਇੱਕ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹੈ ਇਹ ਇਹ ਬੰਦਾ ਤੇ ਸਾਰੀ ਕਹਾਣੀ ਇਹਨਾਂ ਨੇ ਤੁਹਾਨੂੰ ਦੱਸ ਦਿੱਤੀ ਹੈ। ਸੋ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਅਗਲੀ ਵਾਰੀ ਅਸੀਂ ਤੁਹਾਨੂੰ ਕਿਸੇ ਹੋਰ ਕਬੱਡੀ ਦੇ ਮਹਾਰਥੀ ਦੇ ਰੂਬਰੂ ਕਰਵਾਵਾਂਗੇ। ਉਦੋਂ ਤੱਕ ਮੈਨੂੰ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।